ਕਿਵੇਂ ਕਰਾਂ ਇਹਦਾ, ਕਿਵੇਂ ਭਜਾਵਾਂ ਇਹਨੂੰ ਮੇਰੇ ਸਾਲਿਆਂ ਦੀ ਨੂੰ ਘਰੋਂ।
ਨਾ ਕਿਹਨੂੰ ਭਜਾਉਂਦੀਆਂ ਗੱਲਾਂ ਕਰ ਰਿਹਾ?
ਉਹ ਕਿਸੇ ਨੂੰ ਨਹੀਂ।
ਹਾਂ।
ਨਾਲੇ ਤੂੰ ਮੇਰੇ ਕੋਲ ਕੀ ਕਰਨ ਆਉਣੀ ਹੁੰਦੀ ਆ ਬਾਰੀ ਬਾਰੀ?
ਲੈ ਤੇਰੇ ਕੋਲ ਮੈਂ ਤੇਰੇ ਕੋਲ ਹੀ ਆਉਣਾ, ਦੱਸ ਕਿਹਦੇ ਕੋਲ ਜਾਣਾ?
ਤੈਨੂੰ ਹੋਰ ਕੋਈ ਕੰਮ ਹੈ ਨਹੀਂ ਘਰੇ?
ਔਰ ਕੰਧਾਂ ਨਾਲ ਟੱਕਰਾਂ ਮਾਰੀ ਜਾਵਾਂ।
ਉਹ ਮਾਰ ਲਾ, ਮੇਰੇ ਨਾਲ ਗੱਲਾਂ ਕਰਨ ਨਾਲੋਂ ਤਾਂ ਤੂੰ ਕੰਧਾਂ 'ਚ ਟੱਕਰਾਂ ਮਾਰ ਲਾ, ਫੇਰ ਹੀ ਚੰਗਾ।
ਰਵੀ ਤੂੰ ਐ ਕਿਉਂ ਕਰਦਾ ਹੁੰਨਾ ਯਾਰ? ਦੇਖ ਤੇਰੇ ਪਿੱਛੇ ਮੈਂ ਇੰਨਾ ਸਟੈਂਡ ਲੈ ਕੇ ਆਈ ਆ, ਫਿਰ ਵੀ ਤੂੰ ਮੈਨੂੰ ਜਮਾ ਨਹੀਂ ਸਮਝਦਾ।
ਉਹ ਕਾਹਦਾ ਸਟੈਂਡ ਲੈ ਲਿਆ? ਤੂੰ ਤਾਂ ਮੇਰੇ ਗਲ ਪਈ ਜਾਨੀ ਆ, ਸਾਰੇ ਘਰਦਿਆਂ ਤੋਂ ਮੈਨੂੰ ਗਾਲਾਂ ਦਵਾਈ ਜਾਨੀ ਆ।
ਲੈ ਗਾਲਾਂ ਕਿਉਂ ਦਵਾਉਣੀ ਆ? ਮੈਂ ਤੈਨੂੰ ਪਿਆਰ ਕਰਦੀ ਆ, ਤੂੰ ਹੀ ਮੇਰੇ ਨਾਲ ਧੋਖਾ ਕੀਤਾ ਨਾ। 10 ਦਿਨਾਂ 'ਚ ਹੀ ਤੂੰ ਵਿਆਹ ਕਰਾ ਲਿਆ, 10 ਦਿਨਾਂ ਦਾ ਹੀ ਟਾਈਮ ਦਿੱਤਾ ਸੀ ਤੈਨੂੰ ਮੈਂ।
ਯਾਰ ਕਾਹਦਾ ਟਾਈਮ ਦਿੱਤਾ ਸੀ ਤੂੰ ਮੈਨੂੰ? ਤੂੰ ਤਾਂ ਮੇਰੇ ਨਾਲ ਉਦੋਂ ਭੱਜਣ ਨੂੰ ਵੀ ਤਿਆਰ ਨਹੀਂ ਸੀ ਹੋਈ। ਉਹ ਤਾਂ ਇਹ ਕਹਿੰਦੀ ਸੀ ਮੈਂ ਤਾਂ ਹੋਰ ਕਿਸੇ ਨਾਲ ਵਿਆਹ ਕਰਾਉਣਾ, ਹੁਣ ਤੂੰ ਗੱਲਾਂ ਹੋਰ ਹੀ ਕਰਦੀ ਆ।
ਮੈਂ ਤੈਨੂੰ ਭੱਜਣ ਦੀਆਂ ਗੱਲਾਂ ਨਹੀਂ ਕਿਹਾ ਸੀ, ਮੈਂ ਕਿਹਾ ਸੀ ਮੈਂ ਆਪਦੇ ਮਾਂ ਪਿਓ ਮਨਾ ਲਾ, ਮੈਂ ਫਿਰ ਵਿਆਹ ਕਰਾਉਂਗੀ ਤੇਰੇ ਨਾਲ।
ਉਹ ਬਹਿ ਜਾ, ਮੈਨੂੰ ਪਤਾ ਹੀ ਆ ਕਿਹੜੇ ਮਾਂ ਪਿਓ ਮਨਾਉਣੇ ਸੀਗੇ ਤੂੰ। ਫਿਰ ਮੇਰਾ ਉਦੋਂ ਪਹਿਲਾਂ ਮੇਰਾ ਤਾਂ ਵਿਆਹ ਜੋਤੀ ਨਾਲ ਹੋਇਆ ਪਿਆ ਸੀ, ਫਿਰ ਹੁਣ ਕਿਉਂ ਮੇਰੇ ਗਲ ਪਈ ਜਾਨੀ ਆ? ਤੂੰ ਆਪਦਾ ਘਰੇ ਵਗ ਜਾ, ਮੈਨੂੰ ਜੋਤੀ ਨੂੰ ਠੀਕ ਕਰਾ ਕੇ ਮੈਨੂੰ ਉਹਨੂੰ ਘਰੇ ਲਿਆਉਣ ਦੇ, ਮੇਰਾ ਘਰ ਬਸ ਲੈਣ ਦੇ।
ਜੋਤੀ ਤਾਂ ਹੁਣ ਕਦੇ ਵੀ ਨਹੀਂ ਆਉਂਦੀ, ਉਹ ਤਾਂ ਮੌਤ ਨਾਲ ਖੇਡੀ ਜਾਂਦੀ ਆ।
ਓਏ ਮਾੜਾ ਜਿਹਾ ਨਾ ਜ਼ਬਾਨ ਸੰਭਾਲ ਕੇ ਗੱਲ ਕਰ, ਕਿਤੇ ਚਪੇੜੇ ਖਾ ਲੈ ਇੱਥੇ ਬੈਠੀ ਬੈਠੀ ਹੁਣੀ।
ਕੋਈ ਗੱਲ ਨਹੀਂ, ਮੈਨੂੰ ਮਾਰ ਦੇ, ਜਿਹੜੀ ਗੱਲ ਸੱਚ ਆ ਤੇ ਸੱਚ ਆ, ਮਰੀ ਆਊਗੀ ਹੁਣ ਵੇਖੀ ਜਾਈ।
ਮਾਰ ਦੇ। ਮਰੀ ਆਊਗੀ ਨਾਲੇ ਹੋਰ। ਤੂੰ ਮਰ ਜਾਣਾ, ਤੂੰ ਕੀ ਕਰਦੀ ਇੱਥੇ ਬੈਠੀ?
ਕਿਉਂ ਮੈਂ ਕਿਉਂ ਮਰਾਂ?
ਆਹੋ ਮਰੀ ਇਹਨੂੰ।
ਨਾਲੇ ਮੇਰਾ ਕਵਰ ਕਿਉਂ ਫੜੀ ਬੈਠਿਆਂਗਾ ਜੇ ਤੂੰ ਮੈਨੂੰ ਪਿਆਰ ਨਹੀਂ ਕਰਦਾ? ਜੇ
ਉਹ ਲੈ ਜਾ, ਕੱਲਾ ਕਵਰੀ ਆ, ਫੋਨ ਤਾਂ ਹੈ ਨਹੀਂ ਤੇਰੇ ਕੋਲ। ਮਰੀ ਜਾਂਦੀ ਨੇ ਪਕਾਈ ਹੋਈ।
ਲੈ ਦੇਗਾ ਫਿਰ ਕਿੱਡੀ ਕੁ ਗੱਲ ਆ, ਫੋਨ ਲੈ ਦੇ।
ਕਿਉਂ ਤੈਨੂੰ ਕਿਉਂ ਲੈ ਕੇ ਤਾਂ ਮੈਂ ਆਪਦਾ ਉਹ ਤੋਂ ਲੈ ਜਿਹਦੇ ਨਾਲ ਭੱਜਣ ਦੀਆਂ ਪਲੈਨਿੰਗਾਂ ਕਰਦੀ ਸੀ ਪਹਿਲਾਂ। ਨਾਲੇ ਨਾ ਮੇਰੇ ਕੋਲ ਹੁਣ ਤੂੰ ਐ ਸਹੀ ਜੇ ਹੋਣ ਦੇ ਢੰਗ ਨਾ ਕਰਿਆ ਕਰ, ਮੈਨੂੰ ਪਤਾ ਤੂੰ ਪਹਿਲਾਂ ਮੇਰੇ ਨਾਲ ਕਿਵੇਂ ਕਰਦੀ ਰਹੀ ਆ। ਤੇ ਹੁਣ ਨਾ ਚੰਗੀ ਚੰਗੀ ਨਾ ਬਣਿਆ ਕਰ ਮੇਰੇ ਕੋਲੇ ਹੁਣ।
ਰਵੀ ਮੈਂ ਪਹਿਲਾਂ ਵਾਂਗੂ ਨਹੀਂ ਆ, ਮੈਂ ਪਹਿਲਾਂ ਵਰਗੀ ਨਹੀਂ ਆ, ਮੈਂ ਤੈਨੂੰ ਬਹੁਤ ਪਿਆਰ ਕਰਦੀ ਆ।
ਉਹ ਮੈਨੂੰ ਪਤਾ ਤੂੰ ਕਿਹੜੇ ਪਿਆਰ ਕਰਦੀ ਆ। ਮੈਨੂੰ ਤਾਂ ਐਂ ਲੱਗਦਾ ਰਹਿੰਦਾ ਵੀ ਹੁਣ ਵੀ ਤੇਰੀ ਕੋਈ ਇਹਦੇ ਪਿੱਛੇ ਚਾਲ ਹੀ ਹੋਊਗੀ ਵੀ ਜਿਹੜਾ ਤੂੰ ਸਾਡੇ ਘਰੇ ਐਂ ਧੱਕੇ ਨਾਲ ਆਈ ਆ।
ਕੋਈ ਚਾਲ ਨਹੀਂ ਰਵੀ ਮੇਰੀ, ਤੂੰ ਯਕੀਨ ਕਿਉਂ ਨਹੀਂ ਕਰਦਾ ਮੇਰੇ ਤੇ?
ਉਹ ਯਾਰ ਮੈਂ ਤੇਰੇ ਤੇ ਯਕੀਨ ਕਰ ਹੀ ਨਹੀਂ ਸਕਦਾ, ਬਥੇਰਾ ਪਹਿਲਾਂ ਤੇਰੇ ਤੇ ਯਕੀਨ ਕਰ ਕਰਕੇ ਨਾ ਆਹ ਪੈਰਾਂ ਨੂੰ ਆ ਗਿਆ ਮੈਂ ਤਾਂ। ਹੁਣ ਤੂੰ ਲੱਖ ਚੰਗੀ ਬਣੀ ਚੱਲ, ਪਰ ਮੈਂ ਤੈਨੂੰ ਚੰਗੀ ਨਹੀਂ ਸਮਝਦਾ।
ਸੱਚੀ?
ਜਿੰਨਾ ਟਾਈਮ ਮਰਜ਼ੀ ਇੱਥੇ ਤੁਰੀ ਫਿਰ ਰਹੀ ਜਾ, ਪਰ ਮੇਰਾ ਤੇਰੇ ਨਾਲ ਦਿਲ ਨਹੀਂ ਮਿਲਦਾ। ਨਾ ਮੈਂ ਤੈਨੂੰ ਅੱਜ ਬੁਲਾਵਾਂ ਤੇ ਨਾ ਬੁਲਾਵਾਂ ਕੱਲ।
ਕੋਈ ਨਹੀਂ, ਜਦੋਂ ਜੋਤੀ ਮਰ ਗਈ ਨਾ ਵੇਖੀ ਤੂੰ ਆਪਣੇ ਆਪ ਹੀ ਆ ਜਾਊ।
ਉਹ ਤੂੰ ਨਾ ਪਕਾਈ ਮਾਰੀ ਚੱਲ, ਕਿਤੇ ਹੁਣੀ ਚਪੇੜਾਂ ਖਾ ਲੈ ਮੈਥੋਂ। ਮੈਂ ਹੱਥ ਯਾਰ ਰੋਕੀ ਜਾਂਦਾ ਰਹਿਣਾ ਆਪਦਾ।
ਮੈਂ ਤਾਂ ਨਾ ਬਾਪੂ ਨੂੰ ਦੱਸ ਕੇ ਆਉਣੀ ਆ।
ਉਹ ਜੇ ਦੱਸਿਆ ਬਾਪੂ ਨੂੰ, ਬਾਪੂ ਤੋਂ ਵੀ ਲੈ ਲਈ ਪ੍ਰਸਾਦ ਮਾੜਾ ਜਿਹਾ। ਉਹ ਤਾਂ ਆਪ ਕਹੀ ਜਾਂਦੇ ਰਹਿੰਦੇ ਵੀ ਸਾਡੇ ਘਰੋਂ ਨਿਕਲੇ ਵਧੀਆ, ਉਹ ਤਾਂ ਜੋਤੀ ਨੂੰ ਚੰਗਾ ਸਮਝਦੇ ਆ।
ਕੋਈ ਨਹੀਂ, ਕੋਈ ਨਹੀਂ, ਬਾਪੂ ਤਾਂ ਮੇਰੀ ਸਾਈਡ ਹੀ ਆ।
ਹਾਂ, ਜਿਹੜੇ ਹਿਸਾਬ ਨਾਲ ਤੂੰ ਇੱਥੇ ਘਰੇ ਆ ਕੇ ਚੌਧਰ ਝਾੜੀ ਜਾਂਦੀ ਨਾ, ਐਂ ਤੈਨੂੰ ਕੋਈ ਨਹੀਂ ਅਪਣਾਉਂਦਾ। ਜੇ ਮਾੜਾ ਮੋਟਾ ਢੰਗ ਨਾ ਆਉਂਦੀ ਨਾ, ਫੇਰ ਤੈਨੂੰ ਚੰਗੀ ਸਮਝਦੇ। ਜੋਤੀ ਇਸ ਘਰੇ ਵਿਆਹ ਕੇ ਆਈ ਆ ਤਾਂ ਸਾਰੇ ਜਣੇ ਉਹਨੂੰ ਚੰਗਾ ਸਮਝਦੇ ਆ।
ਰਵੀ, ਮੈਨੂੰ ਨਹੀਂ ਪਤਾ ਸੀ ਤੂੰ ਇੰਨਾ ਬਦਲ ਜਾਏਗਾ।
ਉਹ ਤੇਰੇ ਕਰਕੇ, ਤੇਰੇ ਪਿੱਛੇ ਮੈਂ ਮਾਹੀ ਨੂੰ ਲੈ ਕੇ ਆਇਆ ਘਰੇ, ਉਧਰ ਉਹ ਮੈਨੂੰ ਲੁੱਟ ਪੁੱਟ ਕੇ ਲੈ ਗਈ।
ਵਧੀਆ, ਤੇਰੇ ਨਾਲ ਹੀ ਹੋਣੀ ਸੀਗੀ।
ਉਹ ਤੇਰੀ ਵਜ੍ਹਾ ਨਾਲ ਹੀ ਹੋਇਆ ਸੀ ਉਹ ਵੀ।
ਮੇਰੀ ਵਜ੍ਹਾ ਨਾਲ ਨਹੀਂ, ਤੂੰ ਆਪਣੀ ਵਜ੍ਹਾ ਨਾਲ ਹੋਇਆਗਾ।
ਹਾਂ, ਜਿਹੜਾ ਤੂੰ
ਜੇ ਨਾ ਲਿਆਉਂਦਾ ਨਾ ਤੈਨੂੰ ਲੁੱਟਦੀ ਪੁੱਟਦੀ ਨਾ।
ਜੇ ਤੂੰ ਭੱਜਣ ਤੋਂ ਨਾ ਕਰੀ ਸੀ ਨਾ, ਮੈਂ ਵੀ ਗਰਾਰੀ 'ਚ ਹੀ ਲੈ ਕੇ ਆਇਆ ਸੀ ਵੀ ਤੇਰੀ ਸਹੇਲੀ ਨੂੰ ਲੈ ਕੇ ਜਾਊਂ ਮੈਂ ਵੀ ਫਿਰ।
ਹਾਂ, ਮੈਂ ਆਪਦੀ ਮਾਂ ਪਿਓ ਦੀ ਰਜਾਮੰਦੀ ਨਾਲ ਆਉਣਾ ਸੀ, ਭੱਜ ਕੇ ਨਹੀਂ।
ਆਹ ਹੁਣ ਰਜਾਮੰਦੀ ਨਾਲ ਆਈ ਆ, ਹੁਣ ਰਜਾਮੰਦੀ ਨਾਲ ਆਈ ਆ। ਮਾਰੀ ਨੇ ਭਕਾਈ।
ਪਰ ਹੁਣ ਮੈਂ ਨਹੀਂ ਰਹਿ ਸਕਦੀ ਤੇਰੇ ਬਿਨਾਂ, ਤਾਂ ਹੀ ਆਈ ਆ ਨਾ।
ਰਹਿ ਸਕਦੀ। ਫਿਰ ਪਹਿਲਾਂ ਵੀ ਆਹ ਗੱਲ ਕਹਿ ਸਕਦੀ ਸੀ ਤੂੰ, ਪਹਿਲਾਂ ਰਹਿ ਲੈਂਦੀ ਸੀ, ਪਹਿਲਾਂ ਹੋਰ ਸੀ ਨਾ ਜ਼ਿੰਦਗੀ 'ਚ।
ਆਸ਼ਕੀ ਤਾਂ ਤੂੰ ਹੋਰ ਪਾਸੇ ਕਰੀ ਬੈਠਿਆ ਸੀਗਾ, ਮੈਨੂੰ ਕੀ ਪਤਾ ਸੀਗਾ।
ਹੋਰ ਪਾਸੇ ਕਰੀ ਬੈਠਾ ਸੀ, ਕਰੀ ਤਾਂ ਤੂੰ ਬੈਠੀ ਸੀ।
ਕੋਈ ਨੀ, ਕਰਦੀ ਆਂ ਬਾਪੂ ਨਾਲ ਗੱਲ ਮੈਂ।
ਜਾਂ ਤੂੰ ਉਹ ਜਾ ਕਰ ਲਾ। ਮਾਰੀ ਜਾਂਦੀ ਰਹਿੰਦੀ ਆ ਭਕਾਈ, ਮੇਰੇ ਸਾਲ ਦੀ ਸਵੇਰੇ ਸਵੇਰੇ ਦਿਮਾਗ ਖਰਾਬ ਕਰਨ ਆ ਜਾਂਦੀ ਆ।
ਜੋਤੀ ਭਾਬੀ ਦੀ ਹਾਲਤ ਵੀ ਨਾਜ਼ੁਕ ਹੈ। ਜੇ ਕਿਤੇ ਜੋਤੀ ਭਾਬੀ ਨੂੰ ਕੁਝ ਹੋ ਗਿਆ ਨਾ, ਸਾਰੀ ਉਮਰ ਦਾ ਸਾਲਾ ਰੋਣਾ ਪੱਲੇ ਪੈ ਜੂ।
ਅਨਮੋਲ, ਬਾਪੂ ਕਿੱਥੇ ਆ?
ਜੇਬ ਚ ਹੈ ਮੇਰੀ ਚ, ਕੱਢ ਲਾ।
ਨਾ ਐ ਬੋਲ ਰਿਹਾਗਾ।
ਉਹ ਤੂੰ ਮੇਰੇ ਤੋਂ ਕੀ ਲੈਣਾ ਹੈ? ਤੈਨੂੰ 50 ਵਾਰੀ ਆਖੇ ਮੈਥੋਂ ਦੂਰ ਰਿਹਾ ਕਰ। ਜਦੋਂ ਜੀ ਕਰਦਾ ਆ ਕੇ ਮੇਰੇ ਨਾਲ ਲੱਗ ਕੇ ਬਹਿ ਜਾਨੀ ਹੈ।
ਮੈਂ ਤਾਂ ਮੈਂ ਦੂਰ ਬੈਠੀ ਆ।
ਮੈਂ ਬਾਈ ਮੇਰੇ ਲਵੇ ਨਾ ਲੱਗਿਆ ਕਰ, ਮੈਥੋਂ ਥਾਪੜਾ ਬਾਜੂ, ਮੇਰਾ ਸੁਭਾਅ ਹੈਗਾ ਬੀਪੀ ਵੱਧ ਜਾਂਦਾ ਮੇਰਾ।
ਹਾਂ, ਫਿਰ ਦਵਾਈ ਲਿਆ ਡਾਕਟਰ ਕੋਲੋਂ।
ਉਹ ਇਸ ਤਾਂ ਪਹਿਲਾਂ ਹੀ ਦੁਖੀ ਆ, ਸਾਨੂੰ ਦੁਖੀਆਂ ਨੂੰ ਹੋਰ ਦੁਖੀ ਨਾ ਕਰ ਤੂੰ।
ਮੈਂ ਨਾ ਅਨਮੋਲ ਬਾਪੂ ਬਾਰੇ ਪੁੱਛਿਆਗਾ, ਤੂੰ ਮੈਨੂੰ ਦੱਸ ਦੇ ਕਿੱਥੇ ਆ।
ਉਹ ਤੂੰ ਬਾਪੂ ਤੋਂ ਕੀ ਲੈਣਾ ਹੈ? ਨਾਲੇ ਨਾ ਤਾਂ ਤੇਥੋਂ ਬਾਪੂ ਨੇ ਕੁਝ ਲੈਣਾ ਤੇ ਨਾ ਲੈਣਾ ਤੂੰ।
ਮੈਂ ਕੁਛ
ਤੈਨੂੰ ਮੈਂ ਕਿੰਨੀ ਵਾਰੀ ਆਖਿਆ ਬਾਈ ਆਪਦਾ ਬੈਗ ਜਾ ਚੱਕ ਕੇ ਵਗ ਜਾ।
ਬਾਈ, ਮੈਂ ਤੁਹਾਨੂੰ ਵੀ ਕਹਿ ਚੁੱਕੀ ਆ ਵੇ,
ਜੇ ਨਹੀਂ ਰਾਹ ਦਾ ਪਤਾ ਮੈਂ ਛੱਡਿਆ ਹੁਣਾ।
ਮੈਨੂੰ ਰਾਹ ਦਾ ਸਾਰਾ ਪਤਾ, ਪਰ ਜਦੋਂ ਮੇਰਾ ਘਰ ਇਹ ਹੈ, ਮੈਂ ਕਿਉਂ ਛੱਡ ਕੇ ਜਾਵਾਂ?
ਫਿਰ ਵਗ ਕਿਉਂ ਨਹੀਂ ਜਾਂਦੀ? ਉਹ ਕਾਹਦਾ ਘਰ ਆ ਤੇਰਾ? ਦੋ ਮਾਰੂ ਸਾਲੀ ਦੇ ਬੂਥੜ ਤੇ। ਤੈਨੂੰ ਉਹਦੇ ਵੀ ਆਖਿਆ ਸੀ ਬੈਗ ਜਾ ਚੱਕ ਕੇ ਵਗ ਜਾ ਤੂੰ।
ਨਾ ਮੈਂ ਜਾਵਾਂ ਅੱਜ ਤੇ ਨਾ ਜਾਵਾਂ ਮੈਂ ਕੱਲ।
ਉਹ ਕੀ ਭਾਲਦੀਆਂ ਤੂੰ ਮਲੰਗ ਤੋਂ? ਉਹਦੇ ਪੱਲੇ ਨਹੀਂ ਧੱਲੇ ਨਹੀਂ ਕੁਛ।
ਮੈਂ ਪਿਆਰ ਕਰਦੀ ਆ ਉਹਨੂੰ, ਉਹਨੇ ਕੀ ਹੋ ਗਿਆ ਮੈਨੂੰ ਧੋਖਾ ਦਿੱਤਾਗਾ, ਪਰ ਉਹਨੂੰ ਮੈਂ ਧੋਖਾ ਨਹੀਂ ਦੇ ਸਕਦੀ।
ਆਹ ਕਰਦੀ ਆ ਪਿਆਰ। ਓਏ ਟੱਟੂ ਦਾ ਪਿਆਰ ਹੈ। ਉਹ ਚੱਕ ਕੇ ਮੂੰਹ ਮਗਰ ਲੱਗ ਕੇ ਆ ਗਈ ਉਹਦੇ ਤੂੰ। ਤੇਰੀ ਭਲਮਾਨ ਸੀ ਇਹਦੇ ਚ, ਤੇਰਾ ਮਾਂ-ਬਾਪ ਕੀ ਸੋਚਦਾ ਹੋਊਗਾ?
ਮੈਂ ਮਾਂ ਪਿਓ ਨਾਲ ਸਾਰੀ ਗੱਲ ਕਰਕੇ ਆਈ ਹੈਗੀ।
ਆਹ ਕਰਕੇ ਆਈ ਆ। ਉਹ ਬਈ ਤੂੰ ਵਗ ਜਾ, ਇੱਥੇ ਕੁਛ ਨਹੀਂ ਰੱਖਿਆ, ਇਹਨੇ ਤੈਨੂੰ ਰੋਟੀਆਂ ਵੀ ਨਹੀਂ ਖਾਣ ਦੇਣੀਆਂ।
ਤੂੰ
ਇਹ ਤਾਂ ਮੇਰੀ ਗੱਲ ਸੁਣ ਲੈ ਪਹਿਲਾਂ ਪੂਰੀ, ਆ 4 ਦਿਨਾਂ ਨੂੰ ਨਵੀਂ ਜਨਾਨੀ ਲਿਆਊ।
ਕੋਈ ਨਹੀਂ, ਜਦੋਂ ਲਿਆਊਗਾ ਨਾ ਦੇਖੀ ਜਾਊਗੀ। ਤੂੰ ਮੈਨੂੰ ਬਾਪੂ ਦੱਸ ਦੇ ਕਿੱਥੇ ਆ, ਬਾਹਲਾ ਨਾ ਮੇਰੇ ਨਾਲ ਗੱਲਾਂ ਕਰ।
ਉਹ ਬਾਪੂ ਮੇਰੀ ਜੇਬ 'ਚ ਹੈ। ਤੈਨੂੰ
ਕੱਢ ਦੇ ਫਿਰ।
ਮੇਰੇ ਕੋਲ ਕੀ ਅੰਬ ਲੈਣ ਆਈ ਸੀ ਫਿਰ? ਉਹ ਐਡਾ ਘਰ ਹੈ, ਇੱਥੇ ਹੀ ਕਿਤੇ ਫਿਰਦਾ ਹੋਊ ਬਾਪੂ, ਲੱਭ ਲਾ ਜਾ ਕੇ।
ਮੈਂ ਨਾ ਸਾਰੇ ਲੱਭ ਕੇ ਆਈ ਆਂ, ਤਾਂ ਹੀ ਤੇਰੇ ਕੋਲੇ ਆਈ ਆਂ। ਨਹੀਂ ਮੈਨੂੰ ਕੀ ਲੋੜ ਸੀ ਤੇਰੇ ਮੂੰਹ ਲੱਗਣ ਦੀ?
ਉਹ ਤੂੰ ਤਾਂ ਮੇਰੇ ਨਾਲ ਜਾਣ ਜਾਣ ਪੰਗੇ ਲੈਣੀ ਹੈ।
ਮੈਂ ਕੋਈ ਪੰਗੇ ਨਹੀਂ ਲੈਂਦੀ, ਤੂੰ ਜ਼ਿਆਦਾ ਮੈਨੂੰ ਗਲਤ ਬੋਲਦਾਗਾ।
ਉਹ ਮੈਂ ਤੇਰੇ ਕੋਲ ਗਿਆ ਸੀ, ਤੇਰੇ ਕਮਰੇ 'ਚ ਗਿਆ ਸੀ?
ਵੇ ਜੇ ਫੇਰ ਕੀ ਹੋ ਗਿਆ ਜੇ ਤੈਨੂੰ ਮੈਂ ਪੁੱਛ ਲਿਆ?
ਉਹ
ਇੱਕ ਗੱਲ ਹੋਰ, ਮੈਨੂੰ ਰਵੀ ਖੁਸ਼ ਆ ਰੱਖ ਕੇ, ਪਰ ਤੂੰ ਕੌਣ ਹੁੰਨਾ ਮੈਨੂੰ ਰੋਕਣ ਵਾਲਾ?
ਘਰ ਮੇਰਾ ਵੀ ਹੈ, ਕੱਲੇ ਰਵੀ ਦਾ ਘਰ ਨਹੀਂ ਹੈਗਾ।
ਹਾਂ, ਉਹ ਰਵੀ ਦਾ ਵੀ ਆ ਘਰ।
ਉਹ ਬਾਈ ਮੇਰੇ ਨਾਲ ਨਾ ਭਕਾਈ ਮਾਰ, ਫਿਰ ਮੈਥੋਂ ਹੱਥ ਚੱਕਿਆ ਜਾਊਗਾ, ਮੁੜ ਕੇ ਜਾ ਕੇ ਤੂੰ ਰਵੀ ਨੂੰ ਦੱਸੇਂਗੀ। ਜਾਂ ਲੱਭ ਲੈ ਜਾ ਕੇ ਬਾਪੂ ਨੂੰ।
ਵਗ ਜਾਨੀ ਹੈਗੀ ਲੜ।
ਗੱਲ ਸੁਣ ਕੇ ਜਾ ਨਾਲੇ ਮੇਰੀ।
ਨਾਲੇ ਤੈਨੂੰ ਰਵੀ ਰੱਖ ਕੇ ਰਾਜੀ ਨਹੀਂ, ਤੂੰ ਤਾਂ ਉਹੀ ਉੱਤੇ ਚੜੀ ਜਾਂਦੀ ਆ ਉਹਦੇ।
ਕਿਉਂ ਰਵੀ ਕਿਉਂ ਨਹੀਂ ਰੱਖ ਕੇ ਰਾਜੀ? ਰਵੀ ਰੱਖ ਕੇ ਰਾਜੀ ਆ, ਉਹ ਜੋਤੀ ਕਰਕੇ ਨਹੀਂ ਮੈਨੂੰ ਉਹ ਕਰ ਰਿਹਾ। ਕੋਈ ਨਹੀਂ, ਜੋਤੀ ਤਾਂ ਇੱਕ ਨਾ ਇੱਕ ਦਿਨ ਮਰੂਗੀ, ਜਿਉਂਦੀ ਨਹੀਂ ਆਉਂਦੀ।
ਉਹ ਹਿਸਾਬ ਨਾਲ ਬੋਲ, ਮੇਰੀ ਭਾਬੀ ਆ ਉਹ। ਨਾਲੇ ਹੁਣ ਰਵੀ ਨਾ, ਤੂੰ ਕੀ ਲੱਗਦੀ ਆ ਮੇਰੀ?
ਭਾਬੀ ਤੇਰੀ ਮੈਂ ਆ।
ਮੇਰੀ ਭਾਬੀ ਤਾਂ ਜੋਤੀ ਕੋਈ ਰਹੂਗੀ। ਨਾਲੇ ਮੇਰਾ ਭਰਾ ਨਾ ਇਸ ਘਰ 'ਚ ਜੋਤੀ ਨੂੰ ਲਿਆ ਕੇ ਖੁਸ਼ ਆ। ਆ ਤੂੰ ਪਤਾ ਨਹੀਂ ਕਿੱਧਰੋਂ ਆ ਗਈ।
ਆ ਦੋ ਦਿਨਾਂ ਦੀ ਜੋਤੀ ਕੀ ਆ ਗਈ ਤੇ ਹਾਂ ਜੋਤੀ ਜੋਤੀ, ਕੋਈ ਨਹੀਂ, ਪਹਿਲਾਂ ਉਹਦੀ ਅੱਖਾਂ 'ਚ ਮੈਂ ਹੀ ਰੜਕਦੀ ਸੀਗੀ, ਅੱਗੇ ਪਿੱਛੇ ਘੁੰਮਦਾ ਸੀ ਮੇਰੇ ਉਹ।
ਉਹ ਜਾ ਵਗ ਜਾ ਬਾਈ। ਇਸ ਘਰ 'ਚ ਨਾ, ਇਸ ਘਰ 'ਚ ਨਾ ਜੋਤੀ ਹੀ ਰਹੂਗੀ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਾ, ਤੈਨੂੰ ਤਾਂ ਨਹੀਂ ਮੈਂ ਇਸ ਘਰ 'ਚ ਰਹਿਣ ਦਿੰਦਾ।
ਜੋਤੀ ਦੇ ਨਾ ਇੱਥੇ ਲਾਸ਼ ਹੀ ਆਊਗੀ, ਰਹੂੰਗੀ ਤੇ ਇੱਥੇ ਮੈਂ ਹੀ।
ਹਿਸਾਬ ਨਾਲ ਬੋਲ ਕੁੜੀਏ, ਕਿਤੇ ਇਧਰੋਂ ਮੈਂ ਲਬੜਾ ਮਾਰਾਂ ਤੇਰੇ। ਸਾਲੀ ਬਕਵਾਸ ਕੀ ਕਰਦੀ ਐ। ਇਸ ਘਰ 'ਚ ਤਾਂ ਫਿਰ ਜੋਤੀ ਹੀ ਆਊਗੀ, ਲਾਲਾ ਜਿੰਨਾ ਜ਼ੋਰ ਲੱਗਦਾ ਤੇਰੇ ਤੋਂ।
ਬਾਪੂ ਜੀ,
ਹਾਂ ਪੁੱਤ।
ਬਾਪੂ ਜੀ ਤੁਸੀਂ ਇੱਥੇ? ਮੈਂ ਤੁਹਾਨੂੰ ਲੱਭੀ ਜਾਂਦੀ ਆ।
ਕਿਉਂ ਪੁੱਤ, ਕੰਮ ਸੀ ਕੋਈ?
ਹਾਂ ਬਾਪੂ ਜੀ, ਕੰਮ ਤਾਂ ਮੈਂ ਆਈ ਆ ਤੁਹਾਡੇ ਕੋਲੇ। ਉਹ ਰਵੀ ਨੂੰ ਸਮਝਾ ਦਿਓ ਨਾ, ਮੇਰੇ ਨਾਲ ਬਹੁਤ ਲੜਦਾ ਰਹਿੰਦਾ ਨਿੱਕੀ ਨਿੱਕੀ ਗੱਲ ਤੋਂ। ਤੂੰ ਐ ਆਈ ਆ, ਤੂੰ ਐ ਆਈ ਆ, ਤੂੰ ਵਗ ਜਾ। ਦੱਸ ਬਾਪੂ ਜੀ ਮੈਂ ਕਿੱਥੇ ਜਾਵਾਂ?
ਪੁੱਤ ਆਹ ਕੰਮਾਂ ਦੀਆਂ ਫਿਰ ਆਹੀ ਲੜਾਈਆਂ ਪੈਂਦੀਆਂ ਹੁੰਦੀਆਂ, ਹੋਰ ਕੀ ਲੜਾਈਆਂ ਪੈਂਦੀਆਂ ਹੁੰਦੀਆਂ। ਇਹ ਗੱਲ ਤਾਂ ਤੈਨੂੰ ਵੀ ਪਤਾ ਗਾ। ਉਦੋਂ ਜੋਤੀ ਸੀ, ਦੇਖ ਜੋਤੀ ਨੂੰ ਮੈਂ ਆਪ ਵਿਆਹ ਕੇ ਲਿਆਇਆ ਤੇ ਆ ਜੋਤੀ ਨਾਲ ਕੀ ਕੁਛ ਕਰਦਾ ਹੁੰਦਾ ਸੀਗਾ। ਉਦੋਂ ਬਾਅਦ ਆ ਪਤਾ ਨਹੀਂ ਕੀ ਲਿਆ ਸੀਗਾ ਉਹ
ਆਹੀ ਮੇਰੀ ਸਹੇਲੀ ਨੂੰ ਲੈ ਆਇਆ ਸੀਗਾ ਇਹ, ਮੈਨੂੰ ਨਹੀਂ ਪਤਾ ਸੀਗਾ ਵੀ ਇਹ ਮੇਰੀ ਸਹੇਲੀ ਨਾਲ ਹੀ ਗਾੜੀ ਪਾਲੂਗਾ।
ਤੇ ਫਿਰ ਆਪ ਹੀ ਦੇਖ ਲੈ ਪੁੱਤ, ਹੁਣ ਦੱਸ ਫਿਰ ਕੀ ਕਰੇਂਗਾ ਤੂੰ?
ਪਰ ਬਾਪੂ ਜੀ ਹੁਣ ਮੈਂ ਕਿੱਥੇ ਜਾਵਾਂ? ਇਹਦੇ ਖਾਤਰ ਮੈਂ ਰਿਸ਼ਤੇ ਮੋੜੇ, ਇਹਦੇ ਖਾਤਰ ਮੈਂ ਬਦਨਾਮੀ ਆਪਦੇ ਮਾਪਿਓ ਤੋਂ ਖੱਟੀ, ਇਹਦੇ ਖਾਤਰ ਹੀ ਮੈਂ ਸਾਰਾ ਕੁਝ ਕੀਤਾ। ਹੁਣ ਮੈਨੂੰ ਅਪਣਾਉਣ ਤੋਂ ਮਨਾ ਕਰ ਰਿਹਾ ਗਾ।
ਪੁੱਤ ਮੈਂ ਤੇਰੀ ਗੱਲ ਸਮਝਦਾਗਾ, ਪਰ ਕਿਤੇ ਨਾ ਕਿਤੇ ਹੁਣ ਗਲਤੀ ਤਾਂ ਹੋਈ ਹੈ, ਇੱਥੋਂ ਲਾ ਲਾ ਤੇ ਇੱਥੋਂ ਲਾ ਲਾ, ਗਲਤੀ ਤਾਂ ਗਲਤੀ ਹੁੰਦੀ ਹੈ। ਹੁਣ ਜੇ ਮੈਂ ਤੈਨੂੰ ਵਾਰੀ-ਵਾਰੀ ਬੋਲੀ ਜਾਊਂਗਾ ਉਹਦਾ ਵੀ ਕੋਈ ਫਾਇਦਾ ਨਹੀਂ। ਜੇ ਇੱਕ ਗੱਲ ਆਪਾਂ ਬਾਰ-ਬਾਰ ਬੋਲਾਂਗੇ ਨਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਮੈਂ ਇਹਦੀਆਂ ਬਥੇਰੀਆਂ ਮਿੰਨਤਾਂ ਕਰਦਾ ਹੁੰਦਾ ਸੀ ਪਹਿਲਾਂ, ਉਹ ਮੈਂ ਕਿਹਾ ਕੁੜੀ ਨਰਮ ਆ, ਉਹ ਜੋਤੀ ਇਹਨੂੰ ਕੀ ਹੋ ਨਾ ਜੀ ਮੈਂ ਤਾਂ ਹੋਰ ਲਿਆਉਂਗਾ, ਹੋਰ ਲਿਆਉਂਗਾ। ਫਿਰ ਇਹਨੇ ਬੰਜ ਗੱਡੇ ਲਿਆ ਕੇ ਆਹ ਹੁਣ ਨਵਾਂ ਫੇਰ ਹੁਣ ਬੰਝ ਹੀ ਆ, ਹੁਣ ਬੰਝ ਫੇਰ ਹੋ ਗਏ। ਦੱਸ ਹੁਣ ਕੀ ਕਰਾਂਗੇ? ਕਿਸੇ ਦੀ ਇੱਜ਼ਤ ਨਹੀਂ ਹੁੰਦੀ ਪੁੱਤ। ਹੁਣ ਜੋਤੀ ਦੀ ਕੋਈ ਇੱਜ਼ਤ ਨਹੀਂ ਸੀਗੀ, ਉਹ ਕਿਸੇ ਪਾਸੇ ਮਾੜੀ ਸੀਗੀ।
ਉਹ ਤਾਂ ਗੱਲ ਹੈਗੀ ਆ, ਪਰ ਗਲਤੀ ਤਾਂ ਇਹਦੀ ਵੀ ਆ ਨਾ। ਬੰਦਾ ਇੱਕ ਨੂੰ ਰੱਖੇ, ਇੰਨੀ ਇੰਨੀ ਨੂੰ ਫਸਾਈ ਜਾਂਦਾ। ਉਧਰੋਂ ਮੇਰੀ ਸਹੇਲੀ ਨੂੰ ਫਸਾ ਲਿਆ ਇਹਨੇ, ਉਧਰੋਂ ਜੋਤੀ ਨਾਲ ਵਿਆਹ, ਉਧਰੋਂ ਮੇਰੇ ਨਾਲ। ਇਹ ਗੱਲ ਥੋੜੀ ਹੁੰਦੀ ਹੈ, ਬੰਦੇ ਵਾਲੀ ਗੱਲ ਥੋੜੀ ਹੁੰਦੀ ਹੈ ਬਾਪੂ ਜੀ।
ਫਿਰ ਉਹੀ ਮੈਂ ਗੱਲ ਕਹਿ ਕੇ ਹਟਿਆ ਪੁੱਤ ਤੈਨੂੰ ਵੀ ਇਹ ਕਿਹੜਾ ਇੱਕ ਤੇ ਖੜਿਆ, ਗੱਲ ਤਾਂ ਉਹੀ ਕਰ ਦਾਂਗਾ।
ਹੁਣ ਬਾਪੂ ਜੀ ਮੈਂ ਤਾਂ ਜਾਣਾ ਨਹੀਂ ਹੈਗਾ, ਉਹਨੂੰ ਕਹਿ ਦੇ ਬਾਰ-ਬਾਰ ਮੈਨੂੰ ਆਖੇ ਨਾ ਗੱਲ, ਮੇਰਾ ਘਰ ਇਹੀ ਆ ਤੇ ਮੈਂ ਇੱਥੇ ਹੀ ਰਹਿਣਾਗਾ।
ਦੇਖ ਪੁੱਤ, ਮੈਂ ਤਾਂ ਇੱਕ ਗੱਲ ਕਹਿ ਸਕਦਾ ਗਾ, ਜੇ ਕਹਿਣ ਨੂੰ ਤਾਂ ਮੈਂ ਵੀ ਕਹਿ ਸਕਦਾ ਭਾਈ ਤੂੰ ਆ ਜਾ ਇੱਥੇ ਤੇਰਾ ਕੋਈ ਨਹੀਂ। ਮੈਂ ਤਾਂ ਇੰਨੇ ਗੱਲ ਕਹਿ ਸਕਦਾ, ਜਿਵੇਂ ਤੂੰ ਕਹਿੰਦੀ ਘਰ ਮੇਰਾ ਘਰ ਤੇਰੀ ਹੈ ਪੁੱਤ, ਮੈਂ ਤਾਂ ਇੱਕ ਗੱਲ ਕਹਿਣਾ ਗਾ, ਤੈਨੂੰ ਮੈਂ ਨਾ ਹੋਰ ਪੈਸੇ ਵਿਆਹ ਦੂੰਗਾ, ਤੂੰ ਮੇਰੀ ਧੀ ਹੈ।
ਬਾਪੂ ਜੀ ਮੈਂ ਇਸ ਘਰ ਦੀ ਨੂੰਹ ਆ, ਮੈਨੂੰ ਹੋਰ ਕਿਤੇ ਕਿਉਂ ਵਿਆਹੋਗੇ?
ਪੁੱਤ, ਮੇਰੀ ਗੱਲ ਸੁਣ, ਮੈਂ ਕਹਿ ਦੂੰਗਾ ਤੂੰ ਇਸ ਘਰ ਦੀ ਨੂੰਹ ਆ, ਉਹ ਵੀ ਮੰਨੇ, ਪਰ ਇੱਕ ਗੱਲ ਜ਼ਰੂਰ ਆ, ਚੱਲ ਮੈਂ ਇਹ ਵੀ ਕਰਕੇ ਦੇਖ ਲੈਣਾ, ਤੈਨੂੰ ਸਮਾਂ ਦੇ ਦੇਣਾ। ਜਿਹੜੀਆਂ ਨੂੰਹਾਂ ਹੁੰਦੀਆਂ ਹੁੰਦੀਆਂ ਧੀਆਂ ਹੀ ਆ, ਉਹ ਵੀ ਹੈ ਤਾਂ ਫੇਰ ਵੀ ਮੇਰੀ ਧੀ ਤੂੰ। ਮੈਂ ਤਾਂ ਤੈਨੂੰ ਸਮਾਂ ਦੇ ਦੂੰਗਾ, ਜੇ ਤੇਰਾ ਇਹਦੇ ਨਾਲ ਕੋਈ ਰਿੱਝ ਕੇ ਬਹਿ ਜੂ ਤਾਂ ਠੀਕ ਆ, ਤੇ ਨਹੀਂ ਤਾਂ ਫਿਰ ਮੇਰੇ ਤਾਂ ਆਹੀ ਹਜ਼ਾਰ ਪੁੱਤ, ਜੇ ਤੁਹਾਡੀ ਕੋਈ ਨਾ ਬੈਠੀ ਸੈਟਿੰਗ ਤਾਂ ਮੈਂ ਤਾਂ ਭਾਈ ਆਪਦਾ ਧੀ ਬਣਾ ਕੇ ਤੈਨੂੰ ਹੋਰ ਪਾਸੇ ਵਿਆਹ ਦੂੰ, ਮੈਂ ਤਾਂ ਆਹ ਕਰ ਸਕਦਾ। ਪਰ ਜੇ ਹੁਣ ਮੈਂ ਤੈਨੂੰ ਧੱਕੇ ਮਾਰ ਕੇ ਘਰੋਂ ਕੱਢੂੰਗਾ, ਮੇਰੇ ਵਾਸਤੇ ਉਹ ਵੀ ਚੰਗੀ ਗੱਲ ਨਹੀਂ।
ਬਾਪੂ ਜੀ, ਮੈਨੂੰ ਆਪਣਾ ਬਣਾਵੇ ਭਾਵੇਂ ਨਾ ਬਣਾਵੇ, ਮੈਂ ਪਹਿਲਾਂ ਵੀ ਨਹੀਂ ਵਿਆਹ ਕਰਾਇਆ ਤੇ ਨਾ ਹੀ ਹੁਣ ਕਰਾਵਾਂ ਵਿਆਹ। ਰਹਿਣਾ ਤਾਂ ਮੈਂ ਇਹਦੇ ਹੀ ਰਹਿਣਾਗਾ, ਭਾਵੇਂ ਮੈਨੂੰ ਇੱਕ ਪਾਸੇ ਹੀ ਰੱਖ ਲੇ।
ਪੁੱਤ, ਸ਼ਾਬਾਸ਼ ਏ ਤੇਰੀ ਜਿਹੜੀ ਤੂੰ ਆਹ ਗੱਲ ਸੋਚ ਲਈ, ਪਰ ਜਿੱਥੇ ਤੈਨੂੰ ਦੱਸੀ ਆ ਨਾ ਗੱਲ ਮੈਂ, ਜੇ ਆਹ ਗੱਲ ਕਿਤੇ ਆਹ ਹੀ ਕੰਮ ਪਹਿਲਾਂ ਹੋ ਜਾਂਦਾ, ਆਹ ਕਲੇਸ਼ ਹੀ ਨਹੀਂ ਪੈਂਦੇ, ਜੇ ਕਿਤੇ ਤੂੰ ਉਦੋਂ ਆ ਜਾਂਦੀ।
ਮੈਨੂੰ ਨਹੀਂ ਪਤਾ ਸੀ ਬਾਪੂ ਜੀ ਇਹਦੇ ਮਨ 'ਚ ਇੰਨਾ ਵੱਡਾ ਪਾਪ ਆ। ਜੇ ਮੈਨੂੰ ਪਤਾ ਹੁੰਦਾ ਨਾ ਵੀ ਇਹ ਜਿਹਾ ਖੋਟਾ ਦਿਲ ਦਾ ਗਾ, ਮੈਂ ਕਦੇ ਵੀ ਇਹਦੇ ਨਾਲ ਗੱਲ ਨਾ ਕਰਦੀ।
ਫਿਰ ਉਹੀ ਗੱਲ ਆ ਪੁੱਤ, ਆਹ ਤੁਹਾਡੇ 10 ਦਿਨਾਂ ਦੀ ਖਾਤਰ ਨਾ ਵੀ 10 ਦਿਨ ਕਿਹਾ ਸੀ ਮੈਂ, ਆਹ ਦੇਖ ਲੈ ਕਿੱਡਾ ਵੱਡਾ ਕੰਮ ਖੜਾ ਹੋ ਗਿਆ। ਕਿਤੇ ਤੂੰ ਉਦੋਂ ਘਰੇ ਆ ਜਾਂਦੀ ਆ, ਕਲੇਸ਼ ਹੀ ਨਹੀਂ ਪੈਂਦੇ ਸੀ।
ਮੈਂ ਆ ਕੇ ਕੀ ਕਰਦੀ ਬਾਪੂ ਜੀ, ਇਹ ਤਾਂ ਜੋਤੀ ਨਾਲ ਵਿਆਹ ਕਰਾਈ ਬੈਠਿਆ ਸੀ।
ਉਹ ਪੁੱਤ, ਮੈਂ ਤੈਨੂੰ ਹੁਣ ਕੀ ਕਹਾਂ, ਮੇਰੇ ਤਾਂ ਨਾ ਸਮਝ ਚੋਂ ਗੱਲ ਬਾਹਰ ਹੋਈ ਖੜੀ ਆ, ਮੈਂ ਤਾਂ ਕਿਸੇ ਨਾ ਹੀ ਭੁੱਲੀ ਜਾਂਦਾ ਗਾ। ਇਹ ਕਿਹੜਾ ਇੱਕ ਅੱਧੀ ਲਿਆਏਗਾ, ਤਿੰਨ ਚਾਰ ਬਦਲ ਗਏ ਨੇ ਤਾਂ। ਉਹ ਬਾਕੀ ਸਿਰੇ ਰਹੀ ਗੱਲ ਜਿਹਦੀ ਤੂੰ ਗੱਲ ਕਰਦੀ ਜੋਤੀ ਦੀ, ਉਹਦਾ ਵਿਚਾਰੀ ਦਾ ਐਂ ਨਹੀਂ ਪਤਾ ਬਚੂ ਕਿ ਨਾ ਬਚੂ, ਉਹ ਤਾਂ ਹਸਪਤਾਲ 'ਚ ਪਈ ਹੈ।
ਬਸ ਬਾਪੂ ਜੀ।
ਮੈਂ ਤਾਂ ਨਹੀਂ ਕਹਿੰਦਾ ਵੀ ਬਚੂਗੀ ਉਹ, ਜਿਹੜੇ ਹਿਸਾਬ ਡਾਕਟਰ ਕਹਿੰਦੇ ਆ, ਇਹਨੂੰ ਤਾਂ ਕੋਈ ਚੜ੍ਹੀ ਦੀ ਨਹੀਂ ਲੱਥੀ ਦੀ ਨਹੀਂ, ਪਰ ਮੈਂ ਤਾਂ ਉਹਨੂੰ ਨੂੰਹ ਬਣਾ ਬਣਾ ਕੇ ਲਿਆਇਆ ਸੀ, ਮੇਰੀ ਤਾਂ ਨੂੰਹ ਆ ਗਈ, ਮੇਰੇ ਤਾਂ ਫੇਰ ਵੀ ਕਾਲਜਾ ਮੱਚਦਾ। ਮੈਂ ਤਾਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਉਹ ਠੀਕ ਹੋ ਜੇ, ਬਥੇਰੀਆਂ ਅਰਦਾਸਾਂ ਕਰਦਾ, ਪਰ ਜਿੱਥੋਂ ਤੱਕ ਮੇਰਾ ਆਈਡੀਆ, ਡਾਕਟਰ ਕਹਿੰਦੇ ਮੁਸ਼ਕਲ ਆ, ਉਹ ਬਚਦੇ ਨਹੀਂ।
ਮੈਂ ਤਾਂ ਕਹਿੰਦੀ ਹਾਂ ਠੀਕ ਹੀ ਨਾ ਹੋਵੇ, ਮਰੀ ਦੀ ਖਬਰ ਆਵੇ।
ਹੈ ਪੁੱਤ?
ਹਾਂਜੀ, ਹਾਂ, ਕੋਈ ਨਹੀਂ, ਜਲਦ ਠੀਕ ਹੋ ਜਾਊਗੀ ਜੀ ਉਹ ਵੀ।
ਹੋ ਗਈ ਪੁੱਤ, ਜੇ ਕਿਸੇ ਵਾਸਤੇ ਕਹਿੰਦੇ ਚੰਗਾ ਸੋਚਾਂਗੇ ਨਾ, ਆਪਦਾ ਵੀ ਪੁੱਤ ਫੇਰ ਹੀ ਚੰਗਾ ਹੁੰਦਾ। ਜੇ ਤੂੰ ਉਹਦੇ ਵਾਸਤੇ ਚੰਗਾ ਸੋਚੇਂਗੀ ਨਾ, ਤੇ ਤੂੰ ਇਹ ਵੀ ਗੱਲ ਸੁਣ ਲਈ, ਪਰਮਾਤਮਾ ਤੇਰਾ ਵੀ ਚੰਗਾ ਕਰੂਗਾ। ਜਦੋਂ ਆਪਾਂ ਕਿਸੇ ਵਾਸਤੇ ਮਾੜਾ ਸੋਚਦੇ ਆ ਨਾ, ਆਪਦਾ ਮਾੜਾ ਹੁੰਦਾ ਪੁੱਤ, ਮੇਰੀ ਗੱਲ ਯਾਦ ਰੱਖੀ। ਜੇ ਅੱਜ ਤੂੰ ਕਹੇਂਗੀ ਨਾ ਆਪਣਾ ਹੁਣ ਤਾਂ ਉਹੀ ਆ ਜਿਹੜਾ ਹੋਣਾਗਾ, ਜੇ ਤੂੰ ਇਹ ਗੱਲ ਕਹੇਂਗੀ ਪਰਮਾਤਮਾ ਅੱਗੇ ਉਹ ਠੀਕ ਹੋ ਜੇ, ਤਾਂ ਪਰਮਾਤਮਾ ਤੇਰੀ ਜ਼ਰੂਰ ਬਾਂਹ ਫੜੂਗਾ, ਮੇਰੀ ਗੱਲ ਯਾਦ ਰੱਖੀ।
ਹਾਂਜੀ ਬਾਪੂ ਜੀ, ਕੋਈ ਨਹੀਂ, ਤੁਸੀਂ ਕੰਮ ਕਰੋ, ਮੈਂ ਜਾਂਦੀ ਹਾਂ, ਪਰ ਮਾੜਾ ਜਿਹਾ ਸਮਝਾ ਦਿਓ, ਠੀਕ ਹੈ?
ਪੁੱਤ, ਸਮਝਾ ਤਾਂ ਦੇਊਂਗਾ, ਤੇ ਪਰ ਇੱਕ ਗੱਲ ਜ਼ਰੂਰ ਆ, ਪਰਮਾਤਮਾ ਅੱਗੇ ਜ਼ਰੂਰ ਅਰਦਾਸ ਕਰੀ ਵੀ ਉਹ ਛੇਤੀ ਛੇਤੀ ਠੀਕ ਹੋ ਜੇ, ਠੀਕ ਹੈ?
ਹਾਂਜੀ ਬਾਪੂ।
ਕਰਨਾ ਤਾਂ ਉਹੀ ਆ ਜਿਹੜਾ ਤਾਂ ਹੋਣਾ ਤਾਂ ਉਹੀ ਆ ਜਿਹੜਾ ਪਰਮਾਤਮਾ ਨੂੰ ਮਨਜ਼ੂਰ ਆ, ਪਰ ਜੇ ਤੂੰ ਅਰਦਾਸ ਕਰੇਂਗੀ ਨਾ, ਮੈਨੂੰ ਵੀ ਚੰਗਾ ਲੱਗੂਗਾ ਤੇ ਪਰਮਾਤਮਾ ਤੇਰੀ ਜ਼ਰੂਰ ਬਾਂਹ ਫੜੂਗਾ। ਜੇ ਅੱਜ ਤੂੰ ਉਹਦੇ ਵਾਸਤੇ ਸੋਚੇਂਗੀ ਨਾ, ਵਾਹਿਗੁਰੂ ਤੇਰੇ ਵਾਸਤੇ ਸਪੈਸ਼ਲ ਸੋਚੂਗਾ। ਵੀ ਇਹ ਗੱਲ ਮੇਰੇ ਧਿਆਨ 'ਚ ਰੱਖੀ ਪੁੱਤ।
ਹਾਂ, ਠੀਕ ਹੈ ਬਾਪੂ ਜੀ।
ਚੱਲ ਠੀਕ ਆ ਪੁੱਤ।
ਸਭ ਤੋਂ ਗੱਲ ਬਾਹਰ ਆ ਲੱਤ ਕੀ ਕੀ ਕਹਾ। ਪਹਿਲਾਂ ਉਹ ਕਹਿੰਦੇ ਸੀ ਬਾਪੂ ਜੀ ਇਹਨੂੰ ਸਮਝਾ ਲਓ, ਉਹ ਫੇਰ ਦੂਜੀ ਆ ਗਈ, ਉਹ ਸਮਝਾ ਲਓ। ਲੈ, ਮੈਂ ਤੈਨੂੰ ਸਮਝਾਉਣ ਤੇ ਰਹੂੰ, ਮੇਰੇ ਮੈਂ ਤਾਂ ਨਾ ਹੀ ਭੁੱਲ ਜਾਂਦਾ ਗਾ। ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਨੂੰਹ ਹੈ ਕਿਹੜੀ ਇੱਥੇ ਤੇ ਰੱਖੂ ਕਿਹੜੀ ਨੂੰ ਇਹ। ਇਹਦੀ ਕੋਈ ਤਬਾਰੀ ਨਹੀਂ, ਇਹਦਾ ਹੀ ਨਹੀਂ ਪਤਾ ਹੋਰ ਨੂੰ ਲਿਆ ਕੇ ਖੜਾ ਦੇ। ਸਮਝ ਨਹੀਂ ਆਉਂਦੀ ਗੱਲ ਦੀ। ਆਹ ਗਾਂ ਗਈ ਇੱਥੇ ਦੇਖ, ਮੇਰੇ ਕੋਲ ਕਿੰਨੇ ਚਿਰ ਦੀ ਹੈ, ਮੈਂ ਆਹ ਨਹੀਂ ਵੇਚੀ। ਇਹਨੇ ਮਾਂ ਦੇ ਪੁੱਤ ਨੇ ਲਿਆ ਲਿਆ ਕੇ ਜਨਾਨੀਆਂ ਕਿੰਨੀਆਂ ਬਦਲ ਦਿੱਤੀਆਂ। ਪੁੱਤ ਤੈਨੂੰ ਤਾਂ ਮੈਂ ਰੱਖੂੰਗਾ, ਤੈਨੂੰ ਨਹੀਂ ਬਦਲਦਾ ਪੁੱਤ, ਤੈਨੂੰ ਵੀ ਰੱਖੂੰਗਾ। ਇਹਨੂੰ ਬਦਲੀ ਜਾਂਦੇ ਜਿਹੜਾ ਕੋਈ ਬਦਲਦਾ ਗਾ। ਮੈਂ ਕਰਦਾ ਗੱਲ ਇਹਦੇ ਨਾਲ ਅੱਜ।
ਲੈ, ਵੀਰ ਜੀ।
ਆਓ ਭਾਈ।
ਹਾਏ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਬਹਿ ਜਾਓ।
ਬਾਈ ਜੀ, ਤੁਹਾਨੂੰ ਪਤਾ ਹੈਗਾ ਜਦੋਂ ਆਪਾਂ ਡਾਕਟਰਾਂ ਦੇ ਵੱਸ ਪੈ ਜਾਂਦੇ ਨਾ, ਉਹ ਤਾਂ ਆਪਦਾ ਕਹਿੰਦੇ ਹੁੰਦੇ ਆ, ਸਾਰਾ ਤੰਤ ਲਾਉਣਾ ਪੈਂਦਾ, ਘਰ-ਬਾਰ ਸਾਰਾ ਲੱਗ ਜਾਂਦਾ। ਤੇ ਜਿਹੜਾ ਤੁਸੀਂ ਮੈਨੂੰ ਲੱਖ ਰੁਪਈਆ ਦੇ ਕੇ ਆਏ ਸੀਗੇ, ਤੇ ਉਹ ਮੈਡੀਕਲ ਵਾਲਿਆਂ ਨੇ 2 ਦਿਨਾਂ 'ਚ ਹੀ ਕੱਟ ਲਿਆ। ਦਵਾਈਆਂ ਕਹਿੰਦੇ ਵੀ ਇੰਨੀਆਂ ਲੱਗ ਗਈਆਂ। ਤੇ ਹੁਣ ਤੁਸੀਂ ਮੇਰੀ ਧੀ ਵਾਰੀ ਦੇਖੋ ਜੀ, 2-2.5 ਲੱਖ ਰੁਪਈਆ ਹੋਰ ਮੰਗਦੇ ਨੇ ਡਾਕਟਰ।
ਡਾਕਟਰ?
ਹਾਂਜੀ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਆਪ ਮੇਰੀ ਵੀ ਧੀ ਆ ਉਹ, ਮੈਂ ਤੁਹਾਡੇ ਨਾਲ ਖੜਾਂਗਾ। ਕੋਈ ਗੱਲ ਨੀ, ਦੋ ਮੰਗਦੇ ਢਾਈ ਮੰਗਦੇ ਆ, ਤੁਸੀਂ ਭਾਈ ਕੋਈ ਗੱਲ ਨਹੀਂ, ਪੈਸੇ ਮੈਥੋਂ ਲੈ ਜਾਓ, ਕੋਈ ਗੱਲ ਨਹੀਂ।
ਆਈਂ ਕਹਿੰਦੀ ਆ ਵੀਰ ਜੀ, ਮੇਰੀ ਧੀ ਨੂੰ ਮੰਜੀ ਤੋਂ ਉਠਾ ਦਿਓ।
ਉਹ ਲੈ ਭਾਈ, ਤੁਸੀਂ ਐਂ ਕਿਉਂ ਕਰਦੇ ਹੋ? ਇਹ ਤੁਹਾਡੀ ਧੀ ਆ ਤੇ ਮੇਰੀ ਵੀ ਧੀ, ਸਾਡੀ ਵੀ ਕੁਛ ਲੱਗਦੀ ਆ। ਅਸੀਂ ਕਿਹੜਾ ਕੋਈ ਉਹ ਪਾਸਾ ਵੱਟਦੇ ਉਹ ਤੋਂ? ਫਿਰ ਤਾਂ ਹੁੰਦਾ ਭਾਈ ਪਾਸਾ ਵੱਟ ਲਿਆ, ਨਾ ਮੈਂ ਅੱਜ ਵੱਟਾਂ ਨਾ ਮੈਂ ਕੱਲ੍ਹ ਵੱਟਾਂ। ਜਿੰਨੇ ਪੈਸਿਆਂ ਦੀ ਲੋੜ ਆ, ਦੋ ਢਾਈ ਕਹਿੰਦੇ ਭਾਵੇਂ ਤਾਂ ਇੰਨਾ ਲੈ ਜਾ, ਪਰ ਆਪਾਂ ਪਾਸਾ ਨਹੀਂ ਵੱਟਦੇ ਉਹ ਤੋਂ। ਰੋਨੇ ਕਾਹਤੋਂ ਤੁਸੀਂ? ਪ੍ਰਮਾਤਮਾ ਅੱਗੇ ਅਰਦਾਸ ਕਰੋ ਵੀ ਛੇਤੀ ਠੀਕ ਹੋ ਜੇ, ਆਪਾਂ ਤਾਂ ਇਹ ਗੱਲ ਕਹਿਣੇ ਆ।
ਆਈਂ ਕਹਿੰਦੀ ਆ ਵੀਰ ਜੀ, ਪਰ ਕਹਿੰਦੇ ਹੁੰਦੇ ਸਿਆਣੇ, ਮੈਂ ਕਹਿੰਦੀ ਹਾਂ ਇਹੋ ਜਿਹਾ ਪਰਿਵਾਰ ਮੈਨੂੰ ਮਿਲਿਆ ਜਿਹੜਾ ਕਹਿੰਦੇ ਹੁੰਦੇ ਨੇ ਵੀ ਮੈਨੂੰ ਪਿੱਛਾ ਨਹੀਂ ਦਿੰਦੇ। ਇੱਕ ਗੱਲ ਹੋਰ ਆ ਬਾਈ ਜੀ, ਆਹ ਜਿਹੜੀ ਘਰੇ ਬੈਠੀ ਆ, ਜੇ ਇਹਨੂੰ ਕੱਢ ਦਿਓ ਤੁਸੀਂ।
ਲੈ ਭਾਈ, ਇਹ ਤਾਂ ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਆਪੇ ਹੀ ਕਰ ਲੂੰ ਜਿਹੜੀ ਗੱਲ ਕਰਨੀ ਹੈ। ਠੀਕ ਹੈ, ਤੇ ਗੱਲ ਤਾਂ ਤੁਹਾਡੀ ਹੈ, ਤੁਸੀਂ ਨਾ ਇਹ ਗੱਲ ਸੋਚੋ, ਤੁਸੀਂ ਤਾਂ ਇਹੀ ਗੱਲ ਸੋਚੋ ਵੀ ਆਪਣੀ ਜੋਤੀ ਛੇਤੀ ਠੀਕ ਹੋ ਜੇ।
ਇਹ ਤਾਂ ਗੱਲ ਹੈਗੀ ਆ ਬਾਈ ਵੀ ਜੇ ਉਹਨੂੰ ਐ, ਮੈਂ ਤਾਂ ਕੁਛ ਨਹੀਂ ਹਜੇ ਵੀ ਦੱਸਦੀ ਕਿਉਂਕਿ ਹਜੇ ਇੰਨੀ ਉਹ ਉੱਠਣ ਵਾਲੀ ਹੈ ਨੀ ਗੀ। ਫਿਰ ਵੀ ਜਦੋਂ ਜਵਾਕੜੀ ਉੱਠੂ ਤੇ ਕਿਹੜੇ ਹਿਸਾਬ ਨਾਲ ਉੱਠੂਗੀ, ਜਦੋਂ ਉਹਦੇ ਤਾਂ ਕਹਿੰਦੇ ਹੁੰਦੇ ਸੌਕਣ ਘਰੇ ਬੈਠੀ ਆ। ਕਿੱਥੇ ਇਸੇ ਮੁੰਡੇ ਨੇ ਉਹਦੇ ਕੋਲੇ ਜਾਣਾ ਸੀ, ਕਿੱਥੇ ਕਿ ਉਹੀ ਗੱਲ ਇਹ ਉਲਝਾ ਪਾਈ ਬੈਠੀ ਆ ਘਰੇ।
ਕੋਈ ਗੱਲ ਨਹੀਂ ਭਾਈ, ਮੈਂ ਪੈਸੇ ਦੇ ਕੇ ਇਸ ਨੂੰ ਭੇਜੂੰਗਾ, ਨਾਲੇ ਇਹਨੂੰ ਕਹੂੰ ਉੱਥੇ ਰਹੇ 2 ਦਿਨ।
ਹਾਂ, ਫਿਰ ਉਹਨੂੰ ਐ ਹੋ ਜੂ, ਮਨ ਨੂੰ ਸ਼ਾਂਤੀ ਆ ਜੂ ਵੀ ਮੇਰਾ ਬੰਦਾ ਮੇਰੇ ਕੋਲੇ ਹੈਗਾ।
ਕੋਈ ਗੱਲ ਨਹੀਂ, ਮੈਂ ਇਹਨੂੰ ਨਾ ਨਾ, ਮੈਂ ਉਹਨੂੰ ਕਹਿ ਕੇ ਆਊਂ ਭਾਈ ਤੂੰ 2 ਦਿਨ ਲਾ ਕੇ ਆ ਜਾ ਕੇ ਉੱਥੇ, ਤੇ ਨਾਲੇ ਉੱਥੇ ਰਹਿ ਜਾ ਕੇ।
ਹਾਂ ਬਾਈ ਜੀ। ਚੱਲ ਮੈਂ ਵੀ ਘਰੇ ਘਰੇ ਗੇੜਾ ਮਾਰ ਆਉਂਗੀ, ਜੇ ਇਹ ਰਹਿ ਪਣ ਮਾਂ ਪੁੱਤ ਉੱਥੇ ਜਾ ਕੇ ਉਹਦੇ ਕੋਲੇ ਕੇਰਾ, ਫਿਰ ਮੈਨੂੰ ਵੀ ਐ ਹੋ ਜੂ ਵੀ ਚੱਲ ਮੈਂ ਵੀ ਘਰੇ ਗੇੜਾ ਲਾ ਆਈ।
ਹਾਂ। ਨਾ ਰਹਿਣਗੇ।
ਕਿੰਨੇ ਦਿਨ ਹੋ ਗਏ ਘਰੇ ਨਹੀਂ ਗਈ ਹੈਗੀ।
ਰਹਿਣਗੇ, ਰਹਿਣਗੇ, ਕਿਉਂ ਨਹੀਂ? ਲੈ ਕਮਾਲ ਕਰੀ ਜਾਂਦੇ ਹੋ, ਆਪੇ ਹੀ ਰਹਿਣਗੇ।
ਨਾਲੇ ਮੈਂ ਕਹੂੰਗਾ ਉਹਨੂੰ, ਜਾਊਗਾ ਉੱਥੇ ਉਹ।
ਤੇ ਮੈਂ ਇਹ ਕਹਿੰਦੀ ਸੀ ਬਾਈ ਜੀ, ਫਿਰ ਇਹਨੂੰ ਰਵੀ ਨੂੰ ਕਹਿ ਦੀ ਵੀ 2-2.5 ਲੱਖ ਰੁਪਈਆ ਭਰਨਾ ਜਿਹੜਾ, ਵੀ ਉਹ ਕਹਿੰਦੇ ਸੀ ਵੀ ਗੋਡੇ ਦਾ ਆਪਰੇਸ਼ਨ ਹੋਣਾ।
ਉਹ ਕੋਈ ਗੱਲ ਨਹੀਂ ਭਾਈ, ਤੁਸੀਂ ਇਹ ਮੇਰੇ ਤੇ ਛੱਡ ਦਿਓ, ਠੀਕ ਹੈ?
ਠੀਕ ਹੈ।
ਜਿਹੜੇ ਪੈਸੇ ਭਰਨੇ ਉੱਥੇ ਭਰ ਦੂਗਾ, ਜਿਹੜਾ ਮੰਨ ਕੇ ਚੱਲ ਦੋ ਢਾਈ ਭਰਨਾ, ਜਿਹੜੇ ਬਚੇ ਉੱਥੇ ਮੈਂ ਇਹਨੂੰ 3 ਲੱਖ ਰੁਪਏ ਦੇ ਕੇ ਤੋਰੂ ਤੇ ਦੂਜੇ ਤੁਸੀਂ ਆਪਦੇ ਕੋਲ ਰੱਖ ਲਿਓ।
ਸ਼ਾਬਾਸ਼ ਏ ਵੀਰ ਜੀ।
ਠੀਕ ਹੈ।
ਤੁਹਾਨੂੰ ਪਤਾ ਹੀ ਹੈ, ਠੇਕੇ ਹਿੱਸੇ ਵਾਲੇ ਤਾਂ ਮੈਂ ਪਹਿਲੇ ਹੀ ਲਾ ਚੁੱਕੀ।
ਉਹ ਲੈ ਭਾਈ, ਕੋਈ ਗੱਲ ਨਹੀਂ, ਜਿਹੜੇ ਤੁਹਾਡਾ ਕੋਈ ਪੈਸਾ ਨਹੀਂ ਲੱਗਾ, ਜਿੰਨੇ ਤੁਹਾਡੇ ਲੱਗੇ ਸਾਨੂੰ ਦੱਸ ਦਿਓ, ਪੈਸੇ ਸਾਰੇ ਅਸੀਂ ਲਾਵਾਂਗੇ।
ਨਹੀਂ ਜੀ, ਉਹ ਵੀ ਮੇਰੀ ਧੀ ਹੈ, ਪਰ ਮੈਂ ਤਾਂ ਐਂ ਕਹਿੰਦੀ ਹਾਂ ਵੀ ਛੇਤੀ ਤੋਂ ਛੇਤੀ ਠੀਕ ਹੋ ਜੇ, ਮੰਜੇ ਤੋਂ ਉੱਠ ਖੜੇ। ਮੈਂ ਤਾਂ ਆਹੀ ਅਰਜ਼ ਬੇਨਤੀ ਕਰਦੀ ਹਾਂ ਵੀਰ ਜੀ, ਹੋਰ
ਉਹ ਸਾਡਾ ਫਰਜ਼ ਆ ਪੈਸੇ ਲਾਉਣ ਦਾ, ਤੁਹਾਡਾ ਫਰਜ਼ ਨਹੀਂ ਬਣਦਾ।
ਕੋਈ ਨਹੀਂ ਵੀਰ ਜੀ, ਧੰਨਵਾਦ, ਇੰਨਾ ਹੀ ਬਹੁਤ ਆ ਮੈਨੂੰ। ਤੁਸੀਂ ਕਹਿੰਦੇ ਹੁੰਦੇ ਆ, ਸਿਰ ਤੇ ਹੱਥ ਰੱਖਣ ਵਾਲੀ ਗੱਲ ਹੀ ਹੈ ਮੇਰੇ ਤੇ ਤਾਂ। ਕਹਿੰਦੇ ਨੇ ਜਦੋਂ ਕੋਈ ਨਾ ਹੋਵੇ ਨਾ ਕਿਸੇ ਵਿੱਚ ਦੀ ਤਾਂ ਰੱਬ ਵਾਸਤੇ ਹੀ ਹੈ।
ਭਾਈ ਵਸਦਾ ਤਾਂ ਹੈਗਾ, ਕਰਦਾ ਤਾਂ ਜਿਹੜਾ ਕਰਦਾ ਤਾਂ ਪਰਮਾਤਮਾ ਹੀ ਆ।
ਹਾਂ।
ਬੰਦਾ ਤਾਂ ਕੀ ਕਰ ਲਊਗਾ, ਚਲ ਆਪਣਾ ਫੇਰ ਵੀ ਫਰਜ਼ ਬਣਦਾ ਗਾ।
ਸਹੀ ਗੱਲ ਹੈ ਜੀ।
ਹਾਂ।
ਮੈਂ ਤਾਂ ਇਹੀ
ਵਿੱਚ ਬੰਦੇ ਤਾਂ ਇਹੋ ਜਿਹੇ ਹੁੰਦੇ ਆ, ਨਾ ਕੋਈ ਦੁੱਖ ਦਾ ਦੇਖ ਕੇ ਨਾ ਸੁੱਖ ਦਾ ਦੇਖ ਕੇ, ਕੋਈ ਨੱਚਣ ਲੱਗ ਜਾਂਦੇ ਆ। ਮੇਰੇ ਕੋਲ ਉਹਨਾਂ ਦੀ ਗੱਲ ਨਹੀਂ ਹੈਗੀ।
ਹਾਂ, ਇਹ ਤਾਂ ਮੈਂ ਮੰਨਦੀ ਹਾਂ ਵੀਰ ਜੀ। ਚਲੋ ਉਹਨਾਂ ਨੂੰ ਨਹੀਂ ਹੋਣਾ, ਉਹ ਨਿਆਣੇ ਨੇ, ਨੱਚਣ ਨੁੱਚਣ ਵਾਲਿਆਂ ਦਾ ਤੈਨੂੰ ਪਤਾ ਅੱਜ ਕੱਲ ਨਿਆਣੇ ਹੀ ਨੱਚਦੇ ਨੇ, ਸਿਆਣਾ ਬੰਦਾ ਤਾਂ ਸੋਚ ਲੈਂਦਾ।
ਨਾ, ਉਹ ਤਾਂ ਤੁਹਾਡੀ ਗੱਲ ਠੀਕ ਹੈ ਜੀ।
ਚਲੋ ਠੀਕ ਹੈ ਵੀਰ ਜੀ।
ਚਲ ਤੁਸੀਂ ਉਹ ਕਰੋ ਤੇ ਮੈਂ ਉਹਨੂੰ ਰਵੀ ਨੂੰ ਕਹਿਣਾ ਗਾ, ਨਾਲ ਚਾਹ ਪਾਣੀ ਪੀ ਲਓ।
ਠੀਕ ਹੈ ਜੀ।
ਤੇ ਰਵੀ ਨੂੰ ਕਹਿਣਾ ਗਾ ਤੇ ਨਾਲ ਪੈਸੇ ਲੈ ਜੂਗਾ।
ਚਲੋ ਠੀਕ ਹੈ ਜੀ, ਨਾਲੇ ਮੈਂ ਨਹਾ ਆ ਜਾਊਂਗੀ, ਕਈ ਦਿਨ ਹੋ ਗਏ।
ਹਾਂ, ਨਹਾ ਲਓ ਭਾਈ, ਨਾਲੇ ਤੁਸੀਂ ਨਹਾ ਲਓ, ਆਰਾਮ ਕਰੋ। ਵਾਹਿਗੁਰੂ ਤੇ ਪਾਤਸ਼ਾਹ ਮਿਹਰ ਰੱਖ।
ਭੁੱਖ ਲੱਗੀ ਪਈ ਹੈ।
ਮਾਸੀ, ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਵਧੀਆ ਮਾਸੀ, ਤੂੰ ਦੱਸ ਠੀਕ ਹੈ?
ਹਾਂ, ਠੀਕ ਹੈ।
ਤੁਸੀਂ ਕਦੋਂ ਆ ਗਏ?
ਆ ਹੁਣੀ ਆਈ ਸੀਗੀ ਪੁੱਤ ਮੈਂ ਤਾਂ।
ਤੇ ਕਿਵੇਂ ਆ ਜੋਤੀ ਭਾਬੀ ਹੁਣ?
ਜੋਤੀ ਤਾਂ ਠੀਕ ਨਹੀਂ ਪੁੱਤ।
ਠੀਕ ਨਹੀਂ ਹੈਗੀ? ਬਹੁਤ ਮਾੜੀ ਗੱਲ ਹੋ ਗਈ ਮਾਸੀ, ਮੈਂ ਵੀ ਚੱਲੂੰਗਾ ਅੱਜ ਤੇਰੇ ਨਾਲ।
ਚੱਲ ਊਂ ਤਾਂ ਤੇਰਾ ਡੈਡੀ ਮੈਨੂੰ ਕਹਿੰਦਾ ਸੀ ਕਿ ਮੈਂ ਰਵੀ ਨੂੰ ਭੇਜਦਾ, 2 ਦਿਨ ਲਾ ਆਊਗਾ। ਮੈਨੂੰ ਆਏਂ ਆ ਵੀ ਉਹਨੂੰ ਵੀ ਜਵਾਕੜੀ ਨੂੰ ਐ ਹੋ ਜੇ ਵੀ ਮੇਰਾ ਬੰਦਾ ਮੇਰੇ ਕੋਲੇ ਆ।
ਚੱਲ ਕੋਈ ਗੱਲ ਨਹੀਂ ਮਾਸੀ, 2 ਦਿਨ ਰਵੀ ਲਾ ਆਊਗਾ। ਗੱਲ ਤਾਂ ਇਹ ਆ।
ਤੂੰ ਜਾਣਾ ਪੁੱਤ, ਤੂੰ ਵਗ ਚੱਲ।
ਕੋਈ ਨਾ ਮਾਸੀ, ਉੱਥੇ ਜਾਣ ਨਾਲ ਕਿਹੜਾ, ਆਪਾਂ ਕਿਹੜਾ ਵਿਆਹ ਤੇ ਜਾਣਾ।
ਹਾਂ।
ਮਜਬੂਰੀ ਪਈ ਵੀ ਆ ਹੁਣ ਤਾਂ। ਕੋਈ ਨਹੀਂ, 2 ਦਿਨ ਰਵੀ ਕਢਾ ਆਊਗਾ, ਉਦੋਂ ਮੁੜ ਕੇ ਮੈਂ ਵਗ ਜੂੰਗਾ।
ਇੱਕ ਹੋਰ ਹੈ ਪੁੱਤ, ਡਾਕਟਰ 2.5 ਲੱਖ ਰੁਪਈਆ ਮੰਗਦਾ।
ਕੋਈ ਗੱਲ ਨਹੀਂ ਮਾਸੀ।
ਕਹਿੰਦੇ ਸਿਰ ਦਾ ਆਪਰੇਸ਼ਨ ਕਰਨਾ।
ਤੂੰ ਪੈਸਿਆਂ ਦਾ ਫਿਕਰ
ਡਰ ਲੱਗਿਆ ਪਿਆ ਵੀ ਆਪਰੇਸ਼ਨ ਕਰਦੇ ਕਰਦੇ ਹੋਰ ਨਾ ਕੁਝ ਹੋ ਜਾਏ ਮੇਰੇ ਧੀ ਨੂੰ।
ਮਾਸੀ, ਤੂੰ ਰੋ ਨਾ, ਕੋਈ ਨਾ, ਹੌਸਲਾ ਰੱਖ। ਜਿੰਨਾ ਹੌਸਲਾ ਰੱਖੇਂਗੀ ਉਨਾ ਹੀ ਵਧੀਆ। ਪੈਸਿਆਂ ਦੀ ਪਰਵਾਹ ਨਾ ਕਰ, ਪੈਸੇ ਉਹਦੇ ਉੱਤੋਂ ਦੀ ਨਾ ਕਰੋੜ ਵਾਰ ਦਿਆਂਗੇ, ਪਰ ਡਾਕਟਰ ਇਹ ਗੱਲ ਤਾਂ ਕਹਿਣ ਵੀ ਹਾਂ ਇਹ ਠੀਕ ਹੋ ਜੂਗੀ। ਢਾਈ ਛੱਡ ਭੂਆ, ਰੁਪਈਆ 10 ਲੱਖ ਦੇ ਦਿਆਂਗੇ ਉਹਨਾਂ ਨੂੰ।
ਮੈਂ ਇਹ ਕਹਿੰਦੀ ਸੀ ਪੁੱਤ, ਤੁਸੀਂ ਫੋਨ ਤੇ ਗੱਲ ਕਰੀ ਹੋਊਗੀ ਡਾਕਟਰ, ਚੱਲ ਬੁੜੀਆਂ ਨੂੰ ਤਾਂ ਨਹੀਂ ਦੱਸਦੇ, ਕੀ ਹੈ ਤੁਹਾਨੂੰ ਦੱਸਦੇ ਹੋਣ ਕੁਛ?
ਨਾ ਨਾ ਮਾਸੀ, ਸਾਨੂੰ ਵੀ ਕੁਛ ਨਹੀਂ ਦੱਸਿਆ। ਬਾਕੀ ਅੱਜ ਰਵੀ ਜਾਊਗਾ ਨਾ, ਮੈਂ ਰਵੀ ਨੂੰ ਕਹਿ ਦੂੰ ਵੀ ਡਾਕਟਰਾਂ ਨਾਲ ਗੱਲ ਕਰ ਲੂ। ਅੱਬਲੀ ਤਾਂ ਕਹਿ ਹੀ ਦਿੱਤਾ ਹੋਊ ਬਾਪੂ ਨੇ।
ਮੈਂ ਇਹੀ ਕਹਿੰਦੀ ਸੀ, ਜੇ ਡਾਕਟਰਾਂ ਨੇ ਜ਼ਿੰਮੇਵਾਰੀ ਲੈ ਲੈਣਾ ਵੀ ਮੈਂ ਮੰਜੀ ਤੋਂ ਉਠਾ ਦੂੰ, ਫਿਰ ਤਾਂ ਪੁੱਤ ਤੈਨੂੰ ਪਤਾ ਪੈਸਾ ਲਾਉਂਦੇ ਵੀ ਨਹੀਂ ਆਪਾਂ ਥਾ ਹੌਸਲਾ ਹਾਰਦੇ। ਪਰ ਹੁਣ ਕਰੀਏ ਤਾਂ ਕਰੀਏ ਕੀ? ਤੇ ਇੱਕ ਮੈਂ ਗੱਲ ਹੋਰ ਕਹਿਣੀ ਆ।
ਹਾਂ ਮਾਸੀ।
ਹੋਰ ਫੇਰ ਬੈਠੀ ਆ।
ਮਾਸੀ, ਉਹਦਾ ਤਾਂ ਹੁਣ ਮੈਂ ਤੈਨੂੰ ਕੀ ਕਹਾਂ, ਸਵੇਰੇ ਵੀ ਲਾਪਾ ਕਰਾ ਕੇ ਹਟੀ ਆ ਮੇਰੇ ਤੋਂ। ਮੇਰੇ ਤਾਂ ਹੁਣ ਬੱਸੋਂ ਬਾਹਰ ਹੋ ਗਈ ਭੂਆ ਮਾਸੀ ਗੱਲ। ਮੈਂ ਤਾਂ ਬਸ ਕੁਝ ਕਹਿ ਨਹੀਂ ਸਕਦਾ, ਮੈਂ ਤਾਂ ਆਪ ਵਕਤਾਂ ਦਾ ਮਾਰਿਆ ਵੇ।
ਫਿਰ ਐਂ ਸੋਚਦੀ ਆ।
ਕਸੂਰ ਤਾਂ ਸਾਰਾ ਆਪਦੇ ਜਵਾਕ ਦਾ ਹੈ। ਚੱਲ ਕੋਈ ਨਾ ਮਾਸੀ, ਤੇਰੀ ਚਾਹ ਵੀ ਨਾ।
ਚੰਗਾ ਭਲਾ ਹੋ ਗਿਆ ਸੀ। ਘੁੱਟ ਚਾਹ ਦੀ ਤੂੰ ਵੀ ਪੀ ਲਈ ਪੁੱਤ।
ਤੂੰ ਪੀ ਮਾਸੀ, ਕੋਈ ਨਹੀਂ।
ਕੋਈ ਨਹੀਂ, ਉਹ ਨਾ ਫਿਰ ਸਿਰ ਜਾ ਵਾਲਾ ਦੁਖੀ ਜਾਂਦਾ ਸੀ।
ਰਵੀ ਵਗ ਜੂਗਾ ਤੇਰੇ ਨਾਲ। ਕੋਈ ਨਹੀਂ, ਕੋਈ ਨਹੀਂ, ਪੀ ਲਾ ਮਾਸੀ ਚਾਹ ਤੂੰ।
ਠੀਕ ਆ ਪੁੱਤ।
ਬੜਾ ਸਿਆਪਾ ਅੜਿਆ ਯਾਰ।
ਵਿਚਾਰੇ ਕਿੰਨੇ ਚੰਗੇ ਆ ਜਵਾਕ।
ਤੁਸੀਂ ਭਾਈ ਨਾਲ ਲਓ ਮਾੜਾ ਜਿਹਾ ਇਹਨੇ।
ਹਾਂ ਭਾਈ, ਬਸ ਚਾਹ ਦੀ ਘੁੱਟ ਪੀਂਦੀ ਸੀ ਮੈਂ।
ਹਾਂ, ਨਾਲ ਚਾਹ ਪੀ ਲਓ, ਚਾਹ ਪੀ ਕੇ ਉਹ ਹੋ ਜਾਊਗਾ।
ਠੀਕ ਹੈ ਬਾਈ।
ਇੰਨੇ ਮੈਂ ਉਹ ਕਰਦੇ ਆ।
ਨਾ ਨਾ, ਕੋਈ ਨਹੀਂ ਬਾਈ।
ਹਾਂ, ਕਰਕੇ ਤੇ ਉਹ ਬਾਅਦ 'ਚ ਤੁਸੀਂ ਪੈਸੇ ਲੈ ਜਾਓ, ਮੈਂ ਉਹਨੂੰ ਕਹਿ ਦਿੰਦਾ ਨਾਲ।
ਹਾਂ, ਰਵੀ ਨੂੰ ਨਾਲ ਕਹਿ ਦੀ ਬਾਈ, ਨਾਲ ਵਗ ਚੱਲੂਗਾ।
ਨਾ ਨਾ, ਕਹਿ ਦਿੰਦਾ। ਫਿਰ ਤਾਂ ਮੈਂ ਕਰ ਲੈਂਦਾ ਯਾਰ।
ਤੂੰ ਕਰ ਲਾ ਬਾਪੂ, ਉਹਦਾ ਚੜਾਏ ਦੀ ਹੈ, ਜਿਹਨੂੰ ਮਰਜ਼ੀ ਚੜਾ ਲਾ ਉੱਤੇ।
ਹੋਰ ਨਾ ਸਹੀ ਗੱਲ ਆ ਯਾਰ, ਮੈਨੂੰ ਤਾਂ ਪਤਾ ਨਹੀਂ ਸਹੀ ਗੱਲ ਦਾ ਫਿਰ। ਨਾ ਤੂੰ ਕਹਿ ਦੀ ਮਾੜਾ ਜਿਹਾ, ਹੱਕ ਤਾਂ ਪਈ ਜਾਂਦਾ ਗਾ।
ਹੂੰ।
ਉਹ ਤਾਂ ਛੱਡ ਸਾਰਿਆ ਗੱਲ, ਇਹ ਤਾਂ ਤੂੰ ਬਾਅਦ ਚ ਕਹੀਂ। ਤੇ ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਤੂੰ ਰਵੀ ਨਾਲ ਕਰ ਲਈ ਗੱਲ, ਜੇ ਰਵੀ ਵਾਗੀ ਤਾਂ ਬਾਹਲੀ ਵਧੀਆ ਗੱਲ ਆ, 2 ਦਿਨ ਉੱਥੇ ਲਾਏ ਆਊ।
ਉਹ ਤਾਂ ਹੋ ਗਈ ਬਾਪੂ ਮੇਰੀ ਗੱਲ।
ਉਹ 2.5 ਲੱਖ ਰੁਪਏ ਭਰਨਾ ਗਾ, ਤੁਸੀਂ 3 ਲੱਖ ਰੁਪਏ ਲੈ ਜਾਓ, ਜਿੰਨਾ ਉੱਥੇ ਭਰਨਾ ਉਨਾ ਭਰ ਕੇ ਦੂਜੇ ਪੈਸੇ ਜਿਹੜੇ ਬਚਣਗੇ ਤੇ ਤੁਸੀਂ ਇਹਨੂੰ ਫੜਾਇਓ ਕੰਮ ਨੂੰ।
ਕੋਈ ਗੱਲ ਨਹੀਂ ਬਾਪੂ, ਉਹ ਤਾਂ ਰਵੀ ਨਾਲ ਹੋ ਗਈ ਸੀ ਗੱਲ। ਉਹ ਰਵੀ ਜਾਊਗਾ 2 ਦਿਨ, ਉਹਨੂੰ ਪੈਸੇ ਕਹਿਤਾ ਸੀ ਮੈਂ ਇੱਕ ਵਾਰੀ ਪੈਸੇ ਵੱਧ ਪਾ ਕੇ ਲੈ ਜੀ, ਡਾਕਟਰਾਂ ਦਾ ਕੋਈ ਭਰੋਸਾ ਨਹੀਂ, ਢਾਈ ਕਹਿ ਕੇ ਮੁੜ ਕੇ ਚਾਰ ਭਰਾ ਲੈਣ ਉੱਥੇ।
ਤਾਂ ਹੀ ਨਾ ਵੱਧ ਲੈ ਜਾਓ ਪੈਸੇ ਭਾਈ, ਜਿਹੜੇ ਬਚੇ ਉੱਥੇ ਕੋਲੇ ਫਿਰ ਰੋਜ਼ ਆਪਾਂ ਉਹਨਾਂ ਦਾ ਖਰਚਾ ਥੋੜ੍ਹੀ ਥੋੜ੍ਹੀ ਕਰਾਉਣਾ ਹੁਣ।
ਬਾਪੂ ਇੱਕ ਗੱਲ ਆ, ਮਾਸੀ ਤਾਂ ਐਂ ਕਹਿੰਦੀ ਸੀ, ਕਹਿੰਦੀ ਵੀ ਹਾਲਤ ਨਾਜ਼ੁਕੀ ਹੈ, ਸਾਲੀ ਸਮਝ ਨਹੀਂ ਆਉਂਦੀ ਵੀ ਆਪਣੇ ਘਰ ਨੂੰ ਕਿਹਦੀ ਨਜ਼ਰ ਲੱਗ ਗਈ।
ਉਹਦਾ ਨਾਜ਼ੁਕ ਤਾਂ ਹੈਗੀ, ਫਿਰ ਆਪਣਾ ਤਾਂ ਫਿਰ ਵੀ ਫਰਜ਼ ਬਣਦਾ, ਕੱਲ੍ਹ ਨੂੰ ਨਹੀਂ ਅਗਲਾ ਕਹੂਗਾ ਇਹਨਾਂ ਨੇ ਪੈਸੇ ਨਹੀਂ ਲਾਏ।
ਪੈਸੇ ਤਾਂ ਬਾਪੂ ਕਿੱਡੀ ਕੁ ਗੱਲ ਆ, ਜੇ 8-10 ਲੱਗ ਵੀ ਜਾਊਗਾ, 20 25 30 ਲੱਖ ਰੁਪਈਆ ਵੀ ਲੱਗ ਜੂ ਤਾਂ ਵੀ ਕੋਈ ਚੱਕਰ ਨਹੀਂ। ਪੈਸੇ ਦੀ ਆਪਾਂ ਥੋੜੀ ਪਰਵਾਹ ਕਰਦੇ ਆਂ।
ਬਸ ਫਿਰ ਉਹੀ ਤਾਂ ਮੈਂ ਗੱਲ ਕਹਿਣਾ ਗਾ ਵੀ ਭਾਈ
ਪੈਸੇ ਦਾ ਕਰੋੜ ਵਾਰ ਦਿਆਂਗੇ, ਮਾਸੀ ਨੂੰ ਮੈਂ ਆਖਿਆ ਸੀ ਉਹਦੇ ਉੱਤੋਂ ਦੀ।
ਬਸ ਠੀਕ ਹੋ ਜਾ, ਆਪਾਂ ਤਾਂ ਇਹ ਕਹਿਣੇ ਆ।
ਠੀਕ ਹੋਣੀ ਚਾਹੀਦੀ ਹੈ ਬਾਪੂ, ਪਰ ਜਿਸ ਹਿਸਾਬ ਨਾਲ ਮਾਸੀ ਰੋਂਦੀ ਸੀ ਨਾ।
ਇੱਕ ਗੱਲ ਹੋਰ ਹੈ,
ਕੀ ਬਾਪੂ?
ਡਾਕਟਰ ਨਾਲ ਮੈਂ ਵੀ ਗੱਲ ਕਰੀ ਸੀਗੀ, ਉਹ ਕਹਿੰਦਾ ਠੀਕ ਤਾਂ ਹੋ ਜਾਊ, ਗੱਲ ਕਰੀ ਇਹਦੀ ਸਰਜਰੀ ਹੋਊਗੀ, ਵੀ ਚਿਹਰਾ ਇਹਦਾ ਉਹ ਨਹੀਂ ਰਹਿਣਾ।
ਹੂੰ। ਚਿਹਰਾ ਨਹੀਂ ਹੋ ਰਹਿਣਾ?
ਹਾਂ।
ਦੇਖ ਲਓ ਬਾਪੂ, ਹੁਣ ਮੈਂ ਤਾਂ ਹੁਣ ਕੀ ਕਰ ਸਕਦਾ ਬਈ, ਮੈਨੂੰ ਤਾਂ ਕੀ ਪਤਾ।
ਨਹੀਂ, ਵੱਡਾ ਡਾਕਟਰ ਸੀਗਾ, ਕਹਿੰਦਾ ਮੇਰੀ ਜ਼ਿੰਮੇਵਾਰੀ ਤੁਹਾਡੀ ਧੀ ਠੀਕ ਹੋ ਜੂ, ਪਰ ਜਿਹੜਾ ਇਹਦਾ ਚਿਹਰਾ ਨਾ, ਚਿਹਰਾ ਉਹ ਨਹੀਂ ਰਹਿਣਾ।
ਹੂੰ।
ਜਿਵੇਂ ਆਪਾਂ ਕਹਿੰਦੇ ਜੋਤੀ, ਉਹਦਾ ਚਿਹਰਾ ਬਦਲ ਜੂਗਾ, ਮੰਨ ਕੇ ਚੱਲ ਇਹਦੇ ਤੇ ਉਹ ਕਰ ਦੇਣਗੇ ਉਹ।
ਹਾਂ ਤਾਂ ਬਾਪੂ ਗੱਲ ਲੋਟ ਆ, ਜੇ ਪੈਸੇ ਵੀ ਲੱਗ ਜਾਣਗੇ ਤਾਂ ਵੀ ਕੋਈ ਦਿੱਕਤ ਨਹੀਂ।
ਬਸ ਪੈਸੇ ਵੱਧ ਲੱਗਣਗੇ, ਉਹ ਕਹਿੰਦਾ ਸਰਜਰੀ ਹੋ ਜੂਗੀ, ਆ ਜਿਹੜਾ ਚਿਹਰਾ ਸਾਰਾ ਉਹਦਾ ਖਰਾਬ ਹੋਇਆ ਸੈੱਟ ਹੋ ਜੂ ਕਹਿੰਦਾ ਫਿਰ ਇਹ।
ਵੱਡਾ ਕੰਮ ਤਾਂ ਚਿਹਰੇ ਦਾ ਹੀ ਹੈ ਨਾ।
ਚੱਲ ਫਿਰ ਆਹ ਵੀ ਗੱਲ ਠੀਕ ਹੈ, ਐਂ ਕਰ ਲਓ ਬਾਪੂ ਫਿਰ।
ਬਸ ਫਿਰ ਤਾਂ ਗੱਲ ਨਿਬੜੀ ਵੀ, ਫਿਰ ਤਾਂ ਠੀਕ ਹੋਈ ਜਾਊਗੀ। ਫਿਰ ਤਾਂ ਉਹਦੀ ਸਰਜਰੀ ਕਰਾ ਦਿਓ, ਗੱਲ ਖਤਮ ਆ। ਡਾਕਟਰ ਨੂੰ ਕਹਿ ਦੇਣਾ, ਮੈਂ ਤਾਂ ਫਿਰ ਉੱਤੇ ਜਵਾਬ ਦੇ ਦਿੱਤਾ ਸੀਗਾ, ਮੈਂ ਕਿਹਾ ਨਾ ਜੀ, ਤੇ ਬਸ ਜਦੋਂ ਤੁਸੀਂ ਰਾਜੀ ਆ ਤੇ ਫਿਰ ਆਪਾਂ ਸਰਜਰੀ ਕਰਾ ਦਿੰਦੇ ਆ, ਨਾਲੇ ਫਿਰ 2 ਦਿਨਾਂ ਬਾਅਦ ਘਰੇ ਆ ਜਾਊਗੀ।
ਬਸ ਫਿਰ ਐਂ ਕਰ ਲਓ, ਸਰਜਰੀ ਕਰਾ ਦਿਓ, ਜਿਹੜੇ ਪੈਸੇ ਲੱਗਣਗੇ ਲਾ ਦਿਆਂਗੇ।
ਠੀਕ ਹੈ।
ਰਵੀ ਓਏ,
ਹਾਂ, ਕਰ ਲਾ ਗੱਲ ਉਹਦੇ ਨਾਲ ਵੀ, ਕੱਲ੍ਹ ਨੂੰ ਕਹੂ ਮੈਨੂੰ ਕਿਹੜਾ ਤੁਸੀਂ ਪੁੱਛਦੇ ਹੋ, ਆਪਦੀਆਂ ਮਰਜ਼ੀਆਂ ਕਰਦੇ ਹੋ, ਆਪਦੀਆਂ ਮਰਜ਼ੀਆਂ ਕਰਦੇ ਹੋ।
ਓਏ ਰਵੀ, ਇਹ ਕਿਹੜਾ ਬਾਪੂ ਸੁਣਦਾ ਯਾਰ ਕਿਸੇ ਦੀ ਗੱਲ। ਓਏ ਆ ਜਾ ਇੱਥੇ,
ਓਏ ਆ ਗਿਆ, ਕੀ ਹੋ ਗਿਆ?
ਅਜੇ ਪੁੱਛਦਾ, ਕਹਿੰਦਾ ਕੀ ਹੋ ਗਿਆ।
ਹਾਂ ਬਈ, ਹਾਂ ਬਾਪੂ ਕਿਵੇਂ ਆ?
ਗੱਲ ਨਹੀਂ ਸੁਣਦੀ ਹੁੰਦੀ ਤੈਨੂੰ ਓਏ ਬੁੱਕਾ ਜਿਹਾ।
ਇੱਧਰ ਨੂੰ ਹੋ ਜਾਓ, ਹੋ ਜਾ ਇੱਧਰ ਨੂੰ ਹੋ ਜਾ।
ਪਤਾ ਨਹੀਂ ਲੱਗਿਆ ਬਈ, ਦੱਸ।
ਬਾਪੂ ਦੱਸ ਦੇ ਇਹਨੂੰ ਸਾਰੀ ਗੱਲ।
ਉਹ ਗੱਲ ਮੈਂ ਇਹ ਕਹਿਣਾ ਗਾ, ਡਾਕਟਰ ਨੇ ਇਹ ਗੱਲ ਸੀ, ਕਹਿੰਦਾ ਐਂ ਤਾਂ ਪਤਾ ਨਹੀਂ ਠੀਕ ਹੋਵੇ ਨਾ ਹੋਵੇ, ਵੀ ਇਹਦੀ ਸਰਜਰੀ ਕਰਾ ਦਿਓ, ਵੀ ਇਹਦਾ ਚਿਹਰਾ ਨਹੀਂ ਉਹ ਰਹਿਣਾ, ਚਿਹਰਾ ਬਦਲਿਆ ਜਾਊ ਇਕੱਲਾ। ਜੇ ਸਰਜਰੀ ਹੋ ਗਈ 2 ਦਿਨਾਂ ਚ ਘਰੇ ਆ ਜੂ ਨਾ, ਠੀਕ ਹੋ ਜਾਊਗੀ।
ਬਾਪੂ ਮੈਂ ਕਹਿੰਦਾ ਸੀ ਯਾਰ ਵੀ ਮੈਨੂੰ ਤਾਂ ਮੇਰੀ ਪੁਰਾਣੀ ਉਹੀ ਜੋਤੀ ਚਾਹੀਦੀ ਆ।
ਉਹ ਜੋਤੀ, ਆਏ ਓਏ ਰੱਬਾ, ਜੋਤੀ ਤਾਂ ਉਹੀ ਰਹੂ, ਕੱਲ ਚਿਹਰੇ ਹੀ ਬਦਲੂ, ਤਾਂ ਤੈਨੂੰ ਵੀ ਪਤਾ ਹੀ ਆ।
ਉਹਨੂੰ
ਆਪਾਂ ਨੂੰ ਕੀ ਜਿਹੜਾ ਜਾਂ ਠੀਕ ਹੁੰਦੀ ਇੱਥੇ ਬੈਠੇ ਰਹੋਗੇ, ਕਰਾ ਸਰਜਰੀ ਹੋਊਗਾ ਤਾਂ ਤੈਨੂੰ ਵੀ ਪਤਾ ਅੱਖਾਂ ਦੇ ਸਾਹਮਣੇ ਹੀ ਆ।
ਬਾਪੂ ਚਲੋ ਉਹ ਤਾਂ ਦੇਖੀ ਜਾਊ, ਬਾਅਦ ਦੀ ਗੱਲ ਆ।
ਹੁਣ ਮੇਰੇ ਤੇ ਲਾ ਲਾ ਇੱਥੇ ਜੋ ਕਿ ਮੂਹਰੇ ਮੈਂ ਆਏ ਕਹਿੰਦੇ ਨਕਾਬ ਚੜਾ, ਨਕਾਬ ਮੈਂ ਚੜਾ ਲੂੰਗਾ ਤਾਂ ਬੰਦਾ ਤਾਂ ਮੈਂ ਉਹੀ ਰਹੂੰਗਾ।
ਬੰਦਾ ਤਾਂ ਉਹੀ ਰਹੇਗਾ ਬਾਪੂ, ਪਰ ਮੈਂ ਤੈਨੂੰ ਐਂ ਕਹਿੰਦਾ ਸੀ ਵੀ ਪਹਿਲਾਂ ਇਹਦਾ ਸੋਨੀਆ ਜੀ ਦਾ ਕੁਛ ਕਰ ਦਿੰਦੇ ਯਾਰ। ਅਨਮੋਲ ਕੋਈ ਲਾਲਾ ਦਿਮਾਗ ਜਿਹਾ,
ਇਹਦਾ ਬਈ
ਉਹ ਭਰਾਵਾ ਤੜਕੇ ਮੇਰੇ ਨਾਲ ਕਲੇਸ਼ ਪਾ ਕੇ
ਇਹਨੂੰ ਕੱਢ ਦੇ ਘਰੋਂ।
ਮੇਰੀ ਗੱਲ ਸੁਣ, ਗਲਤੀ ਤਾਂ ਤੇਰੀ ਹੈ ਬਈ, ਮੁੜ ਕੇ ਕਹਿੰਦੇ ਨੇ ਇਹਦਾ ਹੱਲ ਕਰਦੇ, ਉਦੋਂ ਨੀ ਤੈਨੂੰ ਪਤਾ ਲੱਗਦਾ ਹੁੰਦਾ ਸੀ, ਪੰਗੇ ਲੈਂਦਾ ਫਿਰਦਾ ਰਹਿੰਦਾ ਵੀ ਧੀਆਂ ਭੈਣਾਂ ਦੀ ਇੱਜ਼ਤ ਹੁੰਦੀ ਹੈ।
ਹਟੀ ਆ। ਹਾਂ ਉਹ ਤਾਂ ਭੈਣ ਦਾ ਫਰੇਕ ਦੀ ਚੱਕ ਲਿਆਉਣਾ।
ਉਹ ਅਨਮੋਲ ਇਹਨੇ ਤਾਂ ਪਹਿਲਾਂ ਮੇਰਾ ਸਾਥ ਛੱਡਤਾ ਸੀ, ਕਹਿੰਦੀ ਮੈਂ ਕੈਨੇਡਾ ਵਾਲੇ ਮੁੰਡੇ ਨਾਲ ਵਿਆਹ ਕਰਾਉਣਾ।
ਤੇ ਹੁਣ
ਹੁਣ ਆ ਕੇ ਇੱਥੇ ਘਰੇ ਮੇਰੇ ਤੇ ਰੋਬ ਜਮਾਉਂਦੀ ਆ। ਗੱਲ ਤਾਂ ਉਹੀ ਆ ਬਾਪੂ, ਜਦੋਂ ਤੋਂ ਪਹਿਲਾਂ ਮੈਂ ਤਾਂ ਇਹਦਾ ਖਹਿੜਾ ਛੱਡ ਚੁੱਕਿਆ ਸੀ, ਦੁਬਾਰੇ ਫਿਰ ਮੇਰੇ ਕੋਲ ਕੀ ਖੇ ਖਾਣ ਆਈ ਆ ਇਹ ਇੱਥੇ।
ਚੱਲ ਇਹ ਬਾਅਦ ਚ ਦੇਖਾਂ ਕੀ ਬਣਦਾ ਹੈ। ਇਹਦੀ ਗੱਲ ਜਿਹੜੇ ਉਹਨੂੰ ਪਹਿਲਾਂ ਕੰਮ ਕਰਾਉਣਾ ਉਹਨੂੰ ਠੀਕ ਕਰਾ ਲਓ ਤੇ ਪੈਸੇ ਲੈ ਜਾਓ, ਤੇ ਉਹਨਾਂ ਨੂੰ ਲੈ ਹੋਣਗੇ, ਆਪ ਆਈ ਸੀਗੀ ਕਮਲ, ਤੇ ਨਾਲ ਲੈ ਜਾਓ, ਗੱਡੀ ਤੇ ਵਗ ਜਾਓ ਤੇ ਨਾਲ ਪੈਸੇ ਭਰਿਓ, ਦੋਨੇ ਜਾਣੇ ਦੋਨੇ ਵਗ ਜਾਓ। ਨਹੀਂ ਤੂੰ ਤਾਂ 2 ਦਿਨ ਉੱਥੇ ਲਾ ਤੇ ਨਾਲ ਸਰਜਰੀ ਡਾਕਟਰ ਨਾਲ ਗੱਲ ਕਰਦੀ, ਮੈਂ ਫੋਨ ਲਾ ਦੇਣਾ, ਸਰਜਰੀ ਹੋ ਜੂ।
ਜਾ ਤੂੰ ਜਾਇਆ ਉਹ ਦੋ ਦਿਨ, ਮੈਂ ਘਰੇ ਆ। ਮੁੜ ਕੇ ਇਹਦਾ ਕੀ ਪਤਾ ਭੈਣ ਦੇ ਖਸਮੀ ਦਾ ਅੱਜ ਤੇਰੇ ਨਾਲ ਨਿਕਲ, ਕੱਲ ਨੂੰ ਇੱਥੇ ਕੋਈ ਹੋਰ ਆ ਜੇ ਉਹਦੇ ਨਾਲ ਭੱਜੇ। ਹੁਣ ਇਹਦੀ ਵੀ ਨਿਗਾਹ ਰੱਖਣੀ ਪਊ।
ਤੂੰ ਜਾ ਬਈ, ਹੱਕ ਤੇਰਾ ਬਣਦਾ, ਨਾਲੇ ਉਹਨੂੰ ਹੌਸਲਾ ਹੋਊਗਾ।
ਹਾਂ
ਬਾਪੂ ਰੌਲਾ ਤਾਂ ਇਹ ਹੈ, ਕਹਿੰਦੀ ਆ ਮੈਂ ਲੀੜੇ ਪਾੜ ਕੇ ਥਾਣੇ ਜਾਊਂਗੀ ਵੀ ਜੇ ਤੂੰ ਜਾਏਂਗਾ।
ਉਹ ਇਹਦੇ ਮੈਂ ਪਾੜੂ ਕਿਸੇ ਦਿਨ ਲੀੜੇ ਓਏ,
ਤੂੰ ਜਾ, ਉਦੋਂ ਬਾਅਦ ਅਸੀਂ ਆਪੇ ਸੰਭਾਲ ਲਾਂਗੇ।
ਭੈਣ ਚੋਦ ਦੇ ਦਾ ਲਹੂ ਪੀ ਰੱਖੇ ਨੇ।
ਚੱਲ ਫਿਰ ਮੈਂ
ਤੀਜੇ ਕੁ ਦਿਨ ਕਹਿ ਦੂਗੀ ਮੈਂ ਕੱਪੜੇ ਪਾੜਦੀ ਆ। ਮੈਂ ਬਾਪੂ ਕਹਿਤਾ ਸੀ ਵੀ ਤੇਰੇ ਕੱਪੜੇ ਮੈਂ ਪਾੜੂ।
ਤੂੰ ਕੁਛ ਨਹੀਂ ਹੁੰਦਾ, ਕੋਈ ਕੱਪੜੇ ਪਾੜਦਾ, ਤੇਰਾ ਹੱਕ ਬਣਦਾ ਉੱਥੇ ਜਾ, ਚੁੱਪ ਕਰਕੇ ਜਾ ਕਿਤੇ ਕੰਮ, ਮੈਂ ਕਹਿ ਦੂੰ ਕੰਮ ਭੇਜੇਗਾ ਕਿਤੇ।
ਬਸ ਠੀਕ ਆ ਬਾਪੂ, ਕੋਈ ਨਾ ਵਗ ਜਾਨਾ ਮੈਂ।
ਆਹੋ, ਤੂੰ ਦੱਸ ਕੇ ਜਾਣਾ ਵੀ ਮੈਂ ਉੱਥੇ ਜਾਣਾ, ਬਾਪੂ ਨੇ ਕੰਮ ਭੇਜਿਆ ਸੀ ਕਿਤੇ ਬਾਹਰ।
ਜਾ ਤੂੰ ਲੈ ਜਾ ਮਾਸੀ ਨੂੰ ਨਾਲ, ਪੈਸੇ ਲੈ ਜਾ, ਅੰਦਰ ਅਲਮਾਰੀ 'ਚ ਪਿਆ 5 ਲੱਖ ਰੁਪਈਆ।
ਆਹੋ
ਬਸ ਠੀਕ ਆ,
ਆਹੋ,
ਜੇ ਕੋਈ ਹੋਰ ਲੋੜ ਹੋਈ ਫੋਨ ਮਾਰਦੀ, ਗੂਗਲ ਪੇ ਕਰ ਦੂੰ।
ਉਹ ਜਿਹੜੇ ਬਚ ਗਏ ਇਹਨਾਂ ਨੂੰ ਫੜਾਈ ਉੱਥੇ, ਸਰਜਰੀ ਡਾਕਟਰ ਨਾਲ ਗੱਲ ਕਰਦੀ, ਮੈਂ ਫੋਨ ਲਾ ਦਿੰਦਾ ਗਾ।
ਕੋਈ ਨਾ ਬਾਈ।
ਤੂੰ ਉੱਥੇ ਹੀ ਰਹੀਂ ਫਿਰ ਹੁਣ 2 ਦਿਨ।
ਚੰਗਾ ਬਾਈ।
ਚਲੋ ਉੱਥੇ ਰਹੂਗਾ, ਨਾਲੇ ਇੰਨੇ ਤਾਂ ਹੋ ਜੂ, ਸਾਰਾ ਕੰਮ ਸੈੱਟ ਹੋ ਜੂਗਾ।
ਉਹ ਕੀ ਹੈ ਬਾਪੂ, ਠੀਕ ਹੀ ਹੋ ਜੇ ਪੈਸੇ ਲੱਗ ਕੇ।
ਬਸ ਲੋੜ ਹੀ ਨਹੀਂ, ਠੀਕ ਹੋ ਜੂ, ਬਸ ਸਰਜਰੀ ਕਰਾ ਦਿੰਦੇ ਹਾਂ, ਫਿਰ ਤਾਂ ਗੱਲ ਹੀ ਖਤਮ ਆ। ਚਿਹਰੇ ਦੀ ਹੀ ਆ, ਚਿਹਰਾ ਠੀਕ ਹੋ ਜੂ ਬਸ।
ਉਹ ਬਾਪੂ, ਦਿਮਾਗ ਦਾ ਆਪਰੇਸ਼ਨ ਹੋਣਾ ਯਾਰ, ਕੱਲੇ ਚਿਹਰੇ ਦਾ ਥੋੜੀ ਹੋਣਾਗਾ।
ਹੂੰ।
ਜੇ ਹੁਣ ਦਿਮਾਗ ਦਾ ਆਪਰੇਸ਼ਨ ਉਲਟ ਫੁਲਟ ਹੋ ਗਿਆ ਫੇਰ?
ਨਹੀਂ ਪੁੱਤ, ਅਸਲ ਜਿਹੜੀ ਪ੍ਰੋਬਲਮ ਆ ਚਿਹਰੇ ਦੀ ਆ, ਚਿਹਰਾ ਸਾਰਾ ਖਰਾਬ ਹੋਇਆ ਪਿਆ ਵੱਡੇ ਕੰਮ ਤੇ ਹੈ।
ਮਾਸੀ ਕਹਿੰਦੀ ਸਿਰ ਦੀ ਪ੍ਰੋਬਲਮ ਹੈ।
ਹੈਂ?
ਮਾਸੀ ਕਹਿੰਦੀ ਦਿਮਾਗ ਦਾ ਆਪਰੇਸ਼ਨ ਹੋਊਗਾ।
ਹੁਣ
ਮਾਸੀ।
ਤਾਂ ਕਮਾਲ ਹੱਦ ਹੋਈ ਪਈ, ਉਹ ਵੀ ਮੈਂ ਕਹਿੰਦਾ ਮੈਟਰ ਹੋਈ ਪਈ ਆ। ਰੌਲਾ ਦਾ ਚਿਹਰੇ ਦਾ, ਦਿਮਾਗ ਨਾਲ ਕੀ ਕਨੈਕਟ ਆ ਉਹਦਾ?
ਉਹਦਾ ਵਿਚਾਰੀ ਦਾ ਊਂ ਦਿਮਾਗ ਹੱਲਿਆ ਪਿਆ ਮੈਨੂੰ ਲੱਗਦਾ।
ਉਹ ਤਾਂ ਡਾਕਟਰ ਨੇ ਵੱਡੇ ਨੇ ਦੱਸੀ ਆ, ਹੁਣ ਉਹ ਆਪਣੇ ਚੰਗੀ ਆ ਉਹਦੀ, ਉਹ ਤਾਂ ਤੂੰ ਮੇਰੇ ਛੱਡ ਦੇ ਸ਼ਰਮ, ਆਪੇ ਕਰਾ ਦੂ। ਆ 2 ਦਿਨਾਂ ਤੇਰੇ ਸਾਹਮਣੇ ਘਰੇ ਲਿਆ ਦੂ ਜੋਤੀ।
ਬਸ ਠੀਕ ਆ ਬਾਪੂ।
ਬਸ ਮੈਨੂੰ ਫੋਨ ਲਾ ਦੇਣਾ ਭਾਈ ਸਰਜਰੀ ਕਰ ਦੇ।
ਤੂੰ ਅੜੇ ਗੱਡੀ ਕੱਢਦਾ, ਮੈਨੂੰ ਪਤਾ ਬਾਪੂ।
ਆਪ ਕੱਢਣੇ ਪੈਂਦੇ ਆ, ਇੰਨੇ ਕੁ ਤਾਂ ਆਪਣੇ ਹੈਗੀ ਆ ਉਹਦੇ ਨਾਲ, ਡਾਕਟਰ ਨਾਲ ਚੰਗੀ ਆ।
ਸਹੀ। ਚੰਗੀ ਗੱਲ ਆ ਬਾਪੂ, ਚੱਲ ਡਾਕਟਰਾਂ ਨਾਲ ਬਣਾ ਕੇ ਰੱਖਣੀ ਪੈਂਦੀ ਐ, ਕੀ ਪਤਾ ਲੱਗਦਾ ਕਿਹੜੇ ਵੇਲੇ ਲੋੜ ਪੈ ਜੇ।
ਉਹ ਤਾਂ ਕੋਈ ਪਤਾ ਨਹੀਂ ਹੁੰਦਾ ਪਰਮਾਤਮਾ ਦੇ ਘਰ ਦਾ।
ਚੱਲ ਚੰਗਾ ਬਾਪੂ, ਤੂੰ ਬੈਠ, ਮੈਂ ਵੀ ਕੰਮ ਜਾਇਆ ਵਾਂ।
ਜਾ ਆ ਪੁੱਤ।
ਹੂੰ, ਠੀਕ ਆ ਬਾਪੂ।
ਕਰਨਾ ਹੀ ਪਊ ਹੁਣ ਕੁਛ ਤਾਂ।